Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਅੱਜ ਦਿਨ ਹੈ ਸੋਮਵਾਰ, ਤਰੀਕ ਹੈ ਜੀ 13 ਮਈ, ਸਮਾਂ ਸ਼ਾਮ ਦੇ 6:30 ਦਾ। ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋਏ। ਪ੍ਰੋਗਰਾਮ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਇਸ ਵਕਤ ਤੁਹਾਡੇ ਤੱਕ ਪੁੱਜਦਾ ਕੀਤਾ ਹੈ। ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪੁੱਜਦਾ ਕਰਨ ਦੇ ਵਿੱਚ ਸਹਿਯੋਗ ਕੀਤਾ TA Mandera, refresh travel plaza, ਜੋ ਮੰਡੇਰਾ ਤੇ ਫ੍ਰਿਜ਼ਨੋ ਦੇ ਐਨ ਦਰਮਿਆਨ ਹਾਈਵੇ 99 ਐਗਜ਼ਿਟ 144 ਐਵਨਿਊ 7 ਤੇ ਹੈ ਜੀ। 25 ਏਕੜ ਦੀ ਖੁੱਲ੍ਹੀ ਪਾਰਕਿੰਗ, ਇਸ ਤੋਂ ਇਲਾਵਾ ਫੂਡ ਕੋਰਟ, ਫੂਡ ਕੋਰਟ ਦੇ ਵਿੱਚ ਪੰਜਾਬੀ ਢਾਬਾ ਤੇ ਹੋਰ ਟਰੱਕਰ ਵੀਰਾਂ ਲਈ ਕੀ ਸਪੈਸ਼ਲ ਹੈ, ਤੁਸੀਂ ਕਾਲ ਕਰ ਸਕਦੇ ਹੋ ਸਚਿਨ ਮਲਿਕ ਜਾਂ ਰਵੀ ਗਰੇਵਾਲ ਨੂੰ 5599034627 ਤੇ। ਸਿਐਟਲ ਦੀ ਸਭ ਤੋਂ ਟਰਸਟਡ ਟਰੱਕਿੰਗ ਕੰਪਨੀ, ਜਿਹੜੀ ਕਿ ਤੁਹਾਨੂੰ ਲੋਕਲ ਏਰੀਆ ਜੌਬ ਦਿੰਦੀ ਹੈ, ਵਧੀਆ ਮਾਈਲੇਜ ਦੇ ਨਾਲ ਨਾਲ ਬੋਨਸ ਤੇ ਹੋਰ ਸਹੂਲਤਾਂ ਵੀ ਦਿੰਦੀ ਹੈ। ਜਗਦੇਵ ਸੰਧੂ ਹੋਰਾਂ ਨੂੰ 2532666924 ਤੇ ਗੁਰਵਿੰਦਰ ਧਾਲੀਵਾਲ ਹੋਰਾਂ ਨੂੰ 206 354 4060 ਦੇ ਉੱਤੇ ਕਰ ਸਕਦੇ ਹੋ। ਹਰ ਤਰ੍ਹਾਂ ਦੇ ਅਕਾਊਂਟਸ ਦੀ ਹੈਲਪ ਦੇ ਲਈ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ ਤੁਸੀਂ ਸੈਟਲ ਦੇ ਵਿੱਚ 2535208886 ਦੇ ਉੱਤੇ ਕਾਲ ਕਰ ਸਕਦੇ ਹੋ। ਲੋਕੇਸ਼ਨ ਇਹਨਾਂ ਦੀ 24915 104 Avenue South East, Kent, Washington ਦੇ ਵਿੱਚ ਹੈ। ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ ਨੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਅੱਜ ਦੀ ਮੁੱਖ ਖਬਰ, ਨਾਮਜ਼ਦਗੀਆਂ ਜਿਹੜੀਆਂ ਨੇ ਲਗਾਤਾਰ ਭਰੀਆਂ ਜਾ ਰਹੀਆਂ ਨੇ ਸਾਰੇ Punjab ਭਰ ਦੇ ਵਿੱਚ, ਪਰ ਸਭ ਤੋਂ ਅਹਿਮ ਜਿਹੜੀਆਂ ਨਾਮਜ਼ਦਗੀਆਂ ਨੇ ਉਹਨਾਂ ਦੇ ਵਿੱਚ ਨਾਂ ਆਉਂਦਾ ਪਰਮਪਾਲ ਕੌਰ ਮਲੂਕਾ ਤੇ ਹਰਸਿਮਰਤ ਕੌਰ ਬਾਦਲ ਦਾ। ਉਸ ਤੋਂ ਪਹਿਲਾਂ ਇਕੱਠ ਹੁੰਦਾ, ਬੁਲਾਰੇ ਬੋਲਦੇ ਨੇ, ਕੀ ਖਾਸ ਰਿਹਾ, ਕੀ ਗੱਲਬਾਤ ਜਿਹੜੀ ਹੈ ਸਾਹਮਣੇ ਆਈ?
ਦੇਖੋ ਦਾਨੇਵਾਲੀਆ ਸਾਹਿਬ, ਅੱਜ ਲਾਸਟ ਦਿਨ ਤੋਂ ਪਹਿਲਾ ਦਿਨ ਹੈ, ਕੱਲ੍ਹ ਲਾਸਟ ਦਿਨ ਹੈ, ਇਸ ਕਰਕੇ ਨੋਮੀਨੇਸ਼ਨ ਪੇਪਰ ਫਾਈਲ ਕਰਨ ਵਾਸਤੇ ਦੋਵਾਂ ਮੁੱਖ ਉਮੀਦਵਾਰਾਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੈਸ਼ਨਲ ਪਾਰਟੀ ਹੈ, ਅਕਾਲੀ ਦਲ ਇੱਥੋਂ ਦੀ ਰੀਜਨਲ ਪਾਰਟੀ ਹੈ, ਪਰ ਵੱਡੀ ਪਾਰਟੀ ਹੈ, 100 ਸਾਲ ਤੋਂ ਵੀ ਵੱਧ ਪੁਰਾਣੀ ਪਾਰਟੀ ਹੈ।
ਹੂੰ ਜੀ। ਹੂੰ
ਉਹਦੇ ਦੋਨਾਂ ਉਮੀਦਵਾਰਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਕਿ ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਨਾ ਹੋ ਜੇ, ਇਨ ਟਾਈਮ ਆਪਾਂ ਆਪਣੇ ਨੋਮੀਨੇਸ਼ਨ ਪੇਪਰ ਦਾਖਲ ਕਰ ਦਈਏ।
ਹੂੰ ਹੂੰ
ਅਕਾਲੀ ਦਲ ਦੇ ਆਪਾਂ ਕਹਿ ਦਈਏ ਸੂਬਾਈ ਲੀਡਰਸ਼ਿਪ ਜਾਂ ਨੈਸ਼ਨਲ ਲੀਡਰਸ਼ਿਪ, ਉਹ ਸਾਰੀ ਆਈ ਸੀ। ਸੁਖਬੀਰ ਸਿੰਘ ਬਾਦਲ ਆਪ ਆਏ ਨੋਮੀਨੇਸ਼ਨ ਪੇਪਰ ਫਾਈਲ ਕਰਵਾਉਣ ਵਾਸਤੇ, ਔਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਵਾਈਫ ਦੇ ਕਵਰਿੰਗ ਕੈਂਡੀਡੇਟ ਵਜੋਂ ਵੀ ਨੋਮੀਨੇਸ਼ਨ ਪੇਪਰ ਫਾਈਲ ਕੀਤਾ ਹੈ। ਦੂਜੇ ਪਾਸੇ ਆਪਾਂ ਦੇਖੀਏ ਬੀਬੀ ਪਰਮਜੀਤ ਕੌਰ, ਪਰਮਪਾਲ ਕੌਰ ਮਲੂਕਾ, ਉਹਨਾਂ ਦੇ ਨੋਮੀਨੇਸ਼ਨ ਨੂੰ ਬਹੁਤ ਪ੍ਰਮੁੱਖਤਾ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ।
ਪਰਮਪਾਲ ਜੀ।
ਭਾਰਤੀ ਜਨਤਾ ਪਾਰਟੀ ਦੀ Punjab ਇਕਾਈ ਦੇ ਇੰਚਾਰਜ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਮਿਸਟਰ ਰੂਪਾਨੀ, ਵਿਜੇ ਕੁਮਾਰ ਰੂਪਾਨੀ ਜਿਹੜੇ ਹੈਗੇ, ਉਹ ਉਚੇਚੇ ਤੌਰ ਦੇ ਉੱਤੇ ਇੱਥੇ ਆਏ ਤੇ ਉਹਨਾਂ ਨੇ ਨੋਮੀਨੇਸ਼ਨ ਪੇਪਰ ਫਾਈਲ ਕਰਵਾਏ ਹੈ।
ਜੀ ਰੂਪਾਨੀ, ਵਿਜੇ ਰੂਪਾਨੀ,
ਬੜੇ ਚਰਚਿਤ ਆਗੂ ਹੈ ਭਾਰਤੀ ਜਨਤਾ ਪਾਰਟੀ ਦੇ ਹਰਜੀਤ ਸਿੰਘ ਗਰੇਵਾਲ, ਜਿਹੜੇ Punjab ਦੇ ਸਮਝ ਲਓ ਵੀ ਇੱਕ ਕਿਸਮ ਦੇ ਚੋਣਾਂ ਦੇ ਇੰਚਾਰਜ ਹੀ ਹੈ, ਉਹ ਆਏ ਔਰ ਉਹਨਾਂ ਨੇ ਆ ਕੇ ਜਿਹੜਾ ਭਾਸ਼ਣ ਕੀਤਾ ਹੈ, ਉਸ ਭਾਸ਼ਣ ਦੇ ਵਿੱਚ ਉਹਨਾਂ ਨੇ ਜਿਹੜਾ ਮੁੱਦਾ ਉਠਾਇਆ, ਉਹ ਮੁੱਦਾ ਬੜਾ ਮਹੱਤਵਪੂਰਨ ਹੈ।
ਹੂੰ ਹੂੰ ਜੀ।
ਉਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਮਰਡਰ ਦਾ ਮਾਮਲਾ ਉਠਾਇਆ ਬੀਜੇਪੀ ਨੇ,
ਬੀਜੇਪੀ ਨੇ।
ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਕਿ ਬੀਜੇਪੀ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਮਰਡਰ ਦਾ ਮੁੱਦਾ ਉਠਾਇਆ ਤੇ ਉਹਨਾਂ ਨੇ ਕਿਹਾ ਕਿ ਨਾ ਅਕਾਲੀ ਦਲ ਨੇ ਤੇ ਨਾ ਕਾਂਗਰਸ ਪਾਰਟੀ ਨੇ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਇਨਸਾਫ ਦਿਵਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਲੇਕਿਨ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਬਕਾ ਮਰਹੂਮ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਿਸ ਭੇਦ ਭਰੇ ਹਾਲਾਤ ਦੇ ਵਿੱਚ ਪਹਿਲਾਂ ਕਿਡਨੈਪਿੰਗ ਹੋਈ ਉਹਨਾਂ ਦੀ, ਫਿਰ ਉਹਨਾਂ ਦਾ ਮਰਡਰ ਹੁੰਦਾ ਹੈ, ਇਸ ਮਾਮਲੇ ਨੂੰ ਅਸੀਂ ਲੈ ਕੇ ਜਾਵਾਂਗੇ।
ਹੂੰ ਹੂੰ ਹੂੰ
ਮੈਂ ਸਾਡੇ ਦਰਸ਼ਕਾਂ ਨੂੰ ਇਹ ਯਾਦ ਕਰਵਾ ਦੇਵਾਂ ਕਿ ਇਸ ਮੁੱਦੇ ਦੇ ਉੱਤੇ 1997 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਜਦੋਂ ਸਰਕਾਰ ਬਣੀ ਹੈ, ਉਸ ਵੇਲੇ ਇੱਕ ਜਿਹੜਾ ਹੈਗਾ ਹਿਊਮਨ ਰਾਈਟਸ ਦੇ ਬਹੁਤ ਵੱਡੇ ਵਫਦ, ਜਿਹਦੀ ਅਗਵਾਈ ਜਸਟਿਸ ਕੁਲਦੀਪ ਸਿੰਘ ਕਰ ਰਹੇ ਸੀ, ਜਿਹੜੇ ਸੁਪਰੀਮ ਕੋਰਟ ਦੇ ਜੱਜ ਹੈ, ਜਸਟਿਸ ਅਜੀਤ ਸਿੰਘ ਬੈਂਸ ਉਹਦੇ ਵਿੱਚ ਸੀ, ਉਹਦੇ ਵਿੱਚ ਮਿਸਟਰ ਰਾਮ ਕੁਮਾਰ ਸੀ, ਉਹ ਸੀ ਜਿਹੜੇ ਵੱਡੇ ਵੱਡੇ ਨਾਂ ਸੀ, ਉਹ ਲੋਕ ਜਿਹੜੇ ਉਹਦੇ ਵਿੱਚ ਸ਼ਾਮਲ ਸੀ।
ਜੀ, ਹੂੰ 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 ਹੂੰ
ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹਨਾਂ ਨੂੰ ਕਿਹਾ ਕਿ ਮੈਨੂੰ ਨਾਂ ਦਿਓ, ਆਪਾਂ ਜਾਂਚ ਕੀਹਤੋਂ ਕਰਵਾਈਏ, ਹਾਲਾਂਕਿ ਉਹ ਤੋਂ ਪਹਿਲਾਂ ਬਾਦਲ ਸਾਹਿਬ ਨੇ 1997 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਕਮਿਟਮੈਂਟ ਕੀਤੀ ਸੀ ਕਿ ਅਸੀਂ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ, Punjab ਦੇ ਜੋ ਮਾੜੇ ਹਾਲਾਤ ਹੈ ਇਹਦੀ ਜਾਣਕਾਰੀ ਲੋਕਾਂ ਨੂੰ ਮੁਹੱਈਆ ਕਰਾਉਣ ਵਾਸਤੇ ਟਰੁੱਥ ਕਮਿਸ਼ਨ ਬਣਾਵਾਂਗੇ, ਲੇਕਿਨ ਟਰੁੱਥ ਕਮਿਸ਼ਨ ਨਹੀਂ ਬਣਿਆ।
ਹੂੰ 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 ਹੂੰ
ਜਦੋਂ ਉਹ ਡੈਪੂਟੇਸ਼ਨ ਮਿਲਿਆ, ਉਹਨਾਂ ਨੇ ਮੰਗ ਕੀਤੀ ਕਿ ਹੋਰ ਇਸ ਗੱਲ ਨੂੰ ਛੱਡ ਦਿਓ, ਘੱਟੋ ਘੱਟ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਦੇ ਮਰਡਰ ਦੀ ਤਾਂ ਜਾਂਚ ਕਰਵਾ ਲਈ ਜਾਵੇ।
ਹੂੰ ਹੂੰ
ਤਾਂ ਬਾਦਲ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਦੱਸੋ, ਨਾਂ ਸੁਝਾਓ, ਕਿਹੜੇ ਪੁਲਿਸ ਅਫਸਰ ਤੋਂ ਕਰਵਾਈਏ। ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਸਮਝ ਬਣੀ ਕਿ ਅਗਰ ਕਿਸੇ ਸਿੱਖ ਅਫਸਰ ਤੋਂ ਜਾਂਚ ਕਰਵਾਈ ਔਰ ਉਹਨਾਂ ਨੇ ਹਕੀਕਤ ਸਾਹਮਣੇ ਰੱਖਤੀ ਤੇ ਕਿਤੇ ਬਾਕੀ ਭਾਰਤ ਦੇ ਵਿੱਚ ਇਹ ਨਾ ਪ੍ਰਭਾਵ ਜਾਵੇ ਕਿ ਸਿੱਖਾਂ ਨੇ ਸਿੱਖਾਂ ਦੀ ਗੱਲ ਕਰਨੀ ਸੀ।
ਹੂੰ ਹੂੰ ਗੱਲ ਕਰਨੀ।
ਇਸ ਕਰਕੇ ਬੀਪੀ ਤਿਵਾੜੀ, ਜਿਹੜੇ ਇਹ ਯੂਪੀ ਦੇ ਰਹਿਣ ਵਾਲੇ ਇੱਕ ਹਿੰਦੂ ਆਈਪੀਐਸ ਅਫਸਰ ਸੀ ਤੇ ਉਸ ਵੇਲੇ ਏਡੀਜੀਪੀ ਸੀ, ਉਹਨਾਂ ਨੇ ਉਹਨਾਂ ਦਾ ਨਾਂ ਸੁਜੈਸਟ ਕਰਤਾ ਕਿ ਜੀ ਉਹ ਕੋਈ ਇਮਾਨਦਾਰ ਆਦਮੀ ਹੈ ਔਰ ਬੜਾ ਕਾਬਲ ਬੰਦਾ, ਤੁਸੀਂ ਉਹ ਤੋਂ ਜਾਂਚ ਕਰਵਾ ਲਓ।
ਹੂੰ ਹੂੰ
ਔਰ ਇਹ ਗੱਲ ਜਿਹੜੀ ਹੈ ਚਿੱਟੇ ਦਿਨ ਵਾਂਗੂ ਸਾਫ਼ ਹੈ ਕਿ ਬੀਪੀ ਤਿਵਾੜੀ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਸਾਬਤ ਕੀਤਾ ਸੀ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਅਗਵਾ ਵੀ ਕੀਤਾ ਗਿਆ ਤੇ ਉਹਨਾਂ ਨੂੰ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਕਤਲ ਵੀ ਕੀਤਾ ਗਿਆ।
ਹੂੰ ਹੂੰ
ਕੌਣ ਲੋਕ ਆ ਕਤਲ ਕਰਨ ਵਾਲੇ ਦੀ ਤਫਤੀਸ਼ ਹੋਣੀ ਸੀ ਅੱਗੇ, ਉਹ ਜਾਂਚ ਸੀ। ਜਾਂਚ ਤੋਂ ਬਾਅਦ FIR ਹੁੰਦੀ ਹੈ, FIR ਤੋਂ ਬਾਅਦ ਤਫਤੀਸ਼ ਹੁੰਦੀ ਹੈ। ਨਾ ਕਿਸੇ ਨੇ FIR ਕੀਤੀ ਔਰ ਨਾ ਕਿਸੇ ਨੇ ਤਫਤੀਸ਼ ਕੀਤੀ ਤੇ ਨਾ ਹੀ ਉਹ ਰਿਪੋਰਟ ਜਨਤਕ ਕੀਤੀ ਸੀ। ਉਹ ਰਿਪੋਰਟ ਤਾਂ ਜਨਤਕ ਕਿਸੇ ਨੇ RTI ਜਾਂ ਕਿਸੇ 2 ਨੰਬਰ ਦੇ ਵਿੱਚ ਲੈ ਕੇ ਉਹ ਫੇਰ ਜਨਤਕ ਕੀਤੀ ਸੀ।
ਉਹ ਫੇਰ ਜਨਤਕ ਹੋਈ ਹੈ।
ਇਸ ਕਰਕੇ ਜੇ ਬੀਜੇਪੀ ਦੇ ਵੱਲੋਂ ਇਹ ਇਲੈਕਸ਼ਨ ਦੇ ਟਾਈਮ ਦੇ ਉੱਤੇ ਇਹ ਵਾਅਦਾ ਕੀਤਾ ਜਾਂਦਾ ਕਿ ਅਸੀਂ ਇਨਸਾਫ ਦਵਾਵਾਂਗੇ, ਤੇ ਦਾਨੇਵਾਲੀਆ ਸਾਹਿਬ ਫੇਰ ਇਹ ਗੱਲ ਛੱਡ ਦਿਓ, ਪਾਰਲੀਮੈਂਟ ਨੂੰ ਛੱਡ ਦਿਓ, ਬੀਜੇਪੀ ਦਾ ਜਿਹੜਾ ਟਾਰਗੇਟ ਹੈ
ਹੂੰ ਹੂੰ ਜੀ, ਹੂੰ ਹੂੰ
2027 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਤੇ ਜਿਹੜਾ ਉਹਨਾਂ ਦਾ ਟਾਰਗੇਟ ਹੈ ਕਿ ਅਸੀਂ ਉਹ ਹੈ, ਤੇ ਇਸ ਵੇਲੇ ਬੀਜੇਪੀ ਦੀ ਸਰਕਾਰ ਹੈ।
ਹੂੰ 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 ਹੂੰ
ਖੁਦਾ ਨਾ ਖਾਸਤਾ ਜੇ ਬੀਜੇਪੀ ਦੀ ਸਰਕਾਰ ਦੁਬਾਰਾ ਫੇਰ ਬਣ ਗਈ ਤੇ ਜਿਵੇਂ ਉਹ ਕਹਿੰਦੇ ਹੈ, ਜਿਵੇਂ ਬੀਜੇਪੀ ਕਹਿੰਦੀ ਹੈ ਕਿ ਅਸੀਂ ਸਿੱਖਾਂ ਨਾਲ ਸਿੱਧਾ ਰਾਬਤਾ ਕਰਨਾ ਚਾਹੁੰਦੇ ਹਾਂ, ਤੇ ਸਾਨੂੰ ਜਿਹੜਾ ਹੈਗਾ ਬੀਜੇਪੀ ਦਾ ਇਲਜ਼ਾਮ ਹੈ ਕਿ ਸਾਨੂੰ ਜਿਹੜੀ ਸਿੱਖਾਂ ਦੀ ਨਫ਼ਰਤ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ ਹੈ, ਇਹ ਨਫ਼ਰਤ ਦੇ ਅਸਲ ਜ਼ਿੰਮੇਵਾਰ ਅਕਾਲੀ ਹੈ, ਕਿਉਂਕਿ ਅਸੀਂ ਵਿਚੋਲੇ ਰੱਖ ਲਏ ਸੀ ਵਿਚਾਲੇ।
ਜੀ, ਹੂੰ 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 ਅਕਾਲੀ ਹੈ, ਹੂੰ
ਹੁਣ ਅਸੀਂ ਸਿੱਖਾਂ ਨਾਲ ਵਿਚੋਲੇ ਨਹੀਂ ਰੱਖਾਂਗੇ, ਸਿੱਧਾ ਉਹਨਾਂ ਨਾਲ ਇੰਟਰੈਕਟ ਕਰਾਂਗੇ। ਤੇ ਮੇਰੇ ਖਿਆਲ ਆ ਵੀ ਇੰਟਰੈਕਟ ਕਰਨ ਦਾ ਇਹ ਤੋਂ ਵਧੀਆ ਹੋਰ ਕੋਈ ਉਹਨਾਂ ਨੂੰ ਸਬੱਬ ਨਹੀਂ ਮਿਲਣਾ ਕਿ ਉਹ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕਤਲ ਦੀ ਜਾਂਚ ਕਰਵਾਉਣ, ਔਰ ਇਹਨੂੰ ਜਾਂਚ ਇਹ ਨਾ ਹੋਵੇ ਕਿ ਜਾਂਚ ਕਰ ਦੇਣ, ਜਿਵੇਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਕਤਲ ਦੀ ਜਾਂਚ ਸੁਪਰੀਮ ਆਪਣਾ ਹਾਈ ਕੋਰਟ ਨੇ ਲਾਈ ਸੀ ਸੀਬੀਆਈ ਨੂੰ, ਕਲੋਜ਼ਰ ਰਿਪੋਰਟ ਪੇਸ਼ ਕਰਤੀ ਸੀ।
ਮਿਲਿਆ। ਹੂੰ ਹੂੰ ਹੂੰ
ਇਹ ਬਹੁਤ ਸਾਰੇ ਮਾਮਲੇ 'ਚ ਅਸੀਂ ਦੇਖਦੇ ਹਾਂ ਕਿ ਸੀਬੀਆਈ ਕਲੋਜ਼ਰ ਰਿਪੋਰਟਾਂ ਪੇਸ਼ ਕਰਦੀ ਹੈ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੇ ਮਾਮਲੇ 'ਚ ਵੀ ਸੀਬੀਆਈ ਨੇ ਕਲੋਜ਼ਰ ਰਿਪੋਰਟ ਪੇਸ਼ ਕਰਤੀ ਸੀ।
ਕਲੋਜ਼ਰ ਭੇਜੀ।
ਮਤਲਬ ਜਿਹੜੀ ਹੈ ਸਿੱਟਾ ਮੁਖੀ ਜਾਂਚ ਜੇ ਹੁੰਦੀ ਹੈ ਤੇ ਉਸ ਜਾਂਚ ਦੇ ਆਧਾਰ ਦੇ ਉੱਤੇ ਉਹ FIR ਦਰਜ ਕਰਵਾ ਕੇ ਮੁਲਜ਼ਮਾਂ ਨੂੰ ਕਟਹਿਰੇ 'ਚ ਖੜਾ ਕਰਦੀ ਹੈ।
ਹੂੰ
ਚਲੋ ਬਹੁਤੇ ਮੁਲਜ਼ਮ ਮਰ ਗਏ ਹੋਣਗੇ ਉਹਨਾਂ ਚੋਂ, ਲੇਕਿਨ ਕੁਛ ਹੋਣਗੇ, ਇੱਕ ਘੱਟੋ ਘੱਟ ਸੰਕੇਤਕ ਮਾਤਰ ਤਾਂ ਇਹ ਜਾਵੇ ਨਾ ਕਿ ਇਨਸਾਫ ਦਿੱਤਾ ਜਾ ਰਿਹਾ ਸਿੱਖਾਂ ਨੂੰ, ਉਸ ਪਾਸੇ ਨੂੰ ਤੁਰਦੇ ਤੇ ਬਹੁਤ ਵੱਡੀ ਗੱਲ ਹੈ ਮੇਰੇ ਖਿਆਲ ਨਾਲ
ਹੂੰ ਹੂੰ ਇਨਸਾਫ ਦਿੱਤਾ। ਬੇਅਦਬੀ ਦੇ ਉੱਤੇ ਗੱਲ ਉਹਨਾਂ ਨੇ ਜਿਹੜੀ ਹੈ ਕਿ ਪਤਾ ਚੱਲਿਆ ਕੀਤੀ ਹੈ ਕਿ ਉਹ ਕਹਿੰਦੇ ਵੀ ਤਿੰਨ ਪਾਰਟੀਆਂ ਦਾ ਮੂੰਹ 'ਚ ਤਾਂ ਘੁੰਗਣੀਆਂ ਪੈ ਗਈਆਂ, ਉਹ ਤਾਂ ਗੱਲ ਕੀ ਕਰਨਗੇ।
ਜੀ।
ਅਕਾਲੀ ਦਲ ਦੇ ਮੌਜੂਦਾ ਸਮੇਂ 'ਚ ਹੋਈ, ਕਾਂਗਰਸ ਨੇ ਸਰਕਾਰ ਬਣਾਈ, ਉਹਨੇ ਕੁਝ ਨਹੀਂ ਕੀਤਾ। ਰਹਿੰਦ ਖੂੰਹਦ ਕਹਿੰਦੇ ਜਿਹੜੇ 2-2.5 ਸਾਲ ਹੋ ਗਏ ਉਹ ਕੁਰਲਾਈ ਜਾਂਦਾ ਆਪਣਾ ਕੁੰਵਰ ਵਿਜੇ ਪ੍ਰਤਾਪ, ਉੱਥੇ ਕੋਈ ਗੱਲ ਨਹੀਂ, ਕਹਿੰਦੇ ਕਰਾਂਗੇ ਉਹ ਵੀ।
ਚਲੋ ਵਧੀਆ ਗੱਲ ਹੈ ਜੀ, welcome ਕਰਦੇ ਅਸੀਂ, ਕਰਨਾ ਚਾਹੀਦਾ ਹੈ ਜੀ।
ਸੋ ਇੱਕ ਬਹੁਤ ਅਹਿਮ ਮੁੱਦਾ, ਕਹਿਣ ਤੋਂ ਭਾਵ ਵੀ ਬੀਜੇਪੀ ਨੇ ਜਿਹੜਾ ਹੁਣ ਆਪਦਾ ਸਿੱਖ ਕਾਰਡ ਜਿਹੜਾ Punjab ਦੇ ਲਈ ਖੇਡਿਆ, ਤਾਂ ਇਹ ਤਾਂ ਹੋ ਗਈ ਇਹਨਾਂ ਦੀ ਗੱਲ। ਦੂਜੇ ਗੱਲ ਨਿੱਜਰ ਕਾਂਡ ਦੀ, ਇਲਜ਼ਾਮਾਤ ਭਾਰਤ ਦੀਆਂ ਏਜੰਸੀਆਂ ਤੇ ਲੱਗਦੇ ਰਹੇ ਨੇ, ਚੌਥੀ ਗ੍ਰਿਫਤਾਰੀ ਹੋ ਗਈ ਹੈ।
ਇਹ ਤੋਂ ਪਹਿਲਾਂ 3 ਗ੍ਰਿਫਤਾਰੀਆਂ ਪਹਿਲਾਂ ਹੋ ਗਈਆਂ ਸੀ।
ਹੂੰ
ਤਿੰਨੇ ਜਿਹੜੇ ਬੱਚੇ ਗ੍ਰਿਫਤਾਰ ਹੋਏ ਆ, ਲੜਕੇ ਗ੍ਰਿਫਤਾਰ ਹੋਏ ਆ, ਉਹਨਾਂ ਦੇ ਵਿੱਚੋਂ ਉਹਨਾਂ ਦੀ ਉਮਰ ਜਿਹੜੀ ਹੈਗੀ ਹੈ ਉਹ 22 ਸਾਲ ਤੋਂ ਲੈ ਕੇ 28 ਸਾਲ ਦੇ ਦਰਮਿਆਨ ਹੈ, ਕੋਈ ਜ਼ਿਆਦਾ ਨਹੀਂ ਹੈ।
ਜੀ
ਔਰ ਉਹ ਬੰਦੇ ਜਿਹੜੇ ਹੈਗੇ ਆਰਜੀ ਕੀ ਹੁੰਦੀ ਹੈ, ਉਹ ਇੱਕੋ ਜਿਹੜੀ ਆਰਜੀ ਤੌਰ ਦੇ ਉੱਤੇ ਗਏ ਹੈ ਜਾਂ ਕਿਸੇ ਹੋਰ ਤਰੀਕੇ ਦੇ ਉੱਤੇ ਗਏ ਸੀ, ਪੜ੍ਹਨ ਵਗੈਰਾ ਦੇ ਵਾਸਤੇ ਜਾਂ ਕੰਮ ਵਾਸਤੇ ਗਏ ਸੀ, ਤੇ ਉਹਨਾਂ ਦਾ ਪਿਛਲਾ ਰਿਕਾਰਡ ਕੋਈ ਅਜਿਹਾ ਨਹੀਂ ਕਿ ਉਹ ਅਪਰਾਧੀ ਹੈ।
ਹੂੰ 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 ਜੀ।
ਤਿੰਨ ਬੰਦੇ ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਜੀ ਕਰਨ ਬਰਾੜ, ਉਹਦੀ ਉਮਰ 22 ਸਾਲ ਹੈ।
ਹੂੰ ਹੂੰ
ਕਮਲਪ੍ਰੀਤ ਸਿੰਘ, ਉਹ ਵੀ 22 ਸਾਲ ਹੈ। ਕਰਨਪ੍ਰੀਤ ਸਿੰਘ ਦੀ ਉਮਰ 28 ਸਾਲ ਹੈ।
ਹੂੰ ਹੂੰ
ਇਹ ਤਿੰਨੇ ਦੇ ਤਿੰਨੇ ਜਿਹੜੀ ਹੈ ਐਡਮਿੰਟਨ ਦੇ ਵਿੱਚ ਰਹਿੰਦੇ ਸੀ ਔਰ ਤਿੰਨਾਂ ਨੂੰ ਗ੍ਰਿਫਤਾਰ ਕੀਤਾ। ਤੇ ਹੁਣ ਚੌਥਾ ਬੰਦਾ ਇੱਕ ਹੋਰ ਗ੍ਰਿਫਤਾਰ ਕੀਤਾ, ਨੌਜਵਾਨ ਮੁੰਡਾ ਹੈ, ਉਹਦੀ ਉਮਰ ਹੁਣ ਉਹਦੀ ਉਮਰ 22 ਸਾਲ ਹੈ।
ਹੂੰ ਹੂੰ ਜੀ।
ਇਹਦਾ ਮਤਲਬ ਹੈ ਵੀ ਕਾਫੀ ਸਮੇਂ ਦਾ ਗਿਆ ਔਰ ਉਹਦੀ ਉਮਰ ਜੇ ਹੁਣ 22 ਸਾਲ ਹੈ ਤੇ ਉਹ ਬਹੁਤ ਘੱਟ ਉਮਰ ਦੇ ਵਿੱਚ ਗਿਆ ਹੋਣਾ।
ਹੂੰ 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 ਹੂੰ
ਔਰ ਅਮਨਦੀਪ ਦੀ ਜਿਹੜੀ ਹੈਗੀ ਹੈ, ਜਿਹੜੀ ਲੋਕੇਸ਼ਨ ਇਹਨਾਂ ਨੇ ਦੱਸੀ ਹੈ ਜੀ, ਉਹ ਕਹਿੰਦੇ ਉਹ ਬਰੈਂਪਟਨ, ਸਰੀ ਤੇ ਐਬਸਫੋਰਡ ਦੇ ਇਲਾਕਿਆਂ ਦਾ ਵਸਨੀਕ ਹੈ।
ਹੂੰ ਹੂੰ ਜੀ।
ਔਰ ਉਹਨੂੰ ਵੀ ਹੁਣ ਉਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹ ਕਹਿੰਦੇ ਆ ਵੀ ਇਹ ਗ੍ਰਿਫਤਾਰੀ ਜਿਹੜੀ ਪਹਿਲਾਂ ਉਹਨਾਂ ਨੇ ਗੱਲ ਕਹੀ ਸੀ ਕਿ ਇਹ ਗ੍ਰਿਫਤਾਰੀ ਜਿਹੜੀ ਹੈਗੀ ਹੈ, ਇਹ ਗ੍ਰਿਫਤਾਰੀ ਬੜੀ ਮਹੱਤਵਪੂਰਨ ਹੈ।
ਹੂੰ ਹੂੰ
ਔਰ ਜਿਹੜੀ ਏਜੰਸੀ ਇਹਦੀ ਜਾਂਚ ਕਰ ਰਹੀ ਹੈ, ਕੈਨੇਡੀਅਨ ਮਾਊਂਟਡ ਪੁਲਿਸ ਦੀ ਜਿਹੜੀ ਹੈਗੀ ਹੈ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੀ ਜਿਹੜੀ ਜਾਂਚ ਹੈ, ਉਹਨਾਂ ਨੇ ਕਿਹਾ ਕਿ ਇਹ ਠੀਕ ਦਿਸ਼ਾ ਦੇ ਵਿੱਚ ਅੱਗੇ ਵਧ ਰਹੀ ਹੈ।
ਹੂੰ ਹੂੰ
ਦਾਨਿਆਲੀਆ ਸਾਹਿਬ, ਆਪਾਂ ਨੂੰ ਪਤਾ ਹੈ ਕਿ ਮਿਸਟਰ ਨਿੱਜਰ ਹੈ ਜਿਹੜੇ ਆਪਣੇ ਜਿਨ੍ਹਾਂ ਦਾ ਮਰਡਰ ਹੋਇਆ 18 ਜੂਨ ਨੂੰ ਪਿਛਲੇ ਸਾਲ ਬ੍ਰਿਟਿਸ਼ ਕੋਲੰਬੀਆ ਸਰੀ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ, ਉਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਇਹ ਬਾਹਰ ਨਿਕਲਦੇ ਸੀ, ਬਾਹਰ ਪਾਰਕਿੰਗ ਦੇ ਵਿੱਚੋਂ ਨਿਕਲਦੇ ਸੀ, ਆਪਣੀ ਟਰੱਕ ਨੂੰ ਇਹਨਾਂ ਨੇ ਸਟਾਰਟ ਕੀਤਾ ਸੀ।
ਹੂੰ ਨਿਕਲ ਰਹੇ ਸੀਗੇ ਪਾਰਕਿੰਗ ਦੇ ਵਿੱਚ।
ਇੱਕ ਗੱਡੀ ਆਉਂਦੀ ਹੈ, ਦੋ ਗੱਡੀਆਂ ਆਉਂਦੀਆਂ, ਇੱਕ ਗੱਡੀ ਆ ਕੇ ਘੇਰਦੀ ਹੈ ਤੇ ਦੂਜੀ ਗੱਡੀ ਦੇ ਵਿੱਚ ਇਹਨਾਂ ਦੀ ਫਾਇਰਿੰਗ ਕੀਤੀ ਜਾਂਦੀ ਹੈ। ਇਸ ਲੜਕੇ ਬਾਰੇ ਜਿਹੜਾ ਹੁਣ ਗ੍ਰਿਫਤਾਰ ਕੀਤਾ ਹੈ ਅਮਨਦੀਪ, ਇਹਦੇ ਬਾਰੇ ਦੱਸਿਆ ਗਿਆ ਕਿ ਅਸਲ ਦੇ ਵਿੱਚ ਜਿਹੜੀਆਂ ਗੋਲੀਆਂ ਚਲਾਉਣ ਵਾਲੇ ਬੰਦਿਆਂ ਦੇ ਵਿੱਚ ਇਹ ਸ਼ਾਮਲ ਸੀ।
ਹੂੰ ਹੂੰ
ਇਹ ਮੁੱਦਾ ਜਿਹੜਾ ਹੈਗਾ ਭਾਰਤ ਤੇ ਕੈਨੇਡਾ ਦੇ ਦਰਮਿਆਨ ਜਿਹੜਾ ਹੈ ਇੱਕ ਤਣਾਅ ਦਾ ਕਾਰਨ ਵੀ ਬਣਿਆ ਹੋਇਆ ਹੈ।
ਜੀ।
ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਪਾਰਲੀਮੈਂਟ ਦੇ ਵਿੱਚ ਕਿਹਾ ਸੀ, ਫਿਰ ਉਹਨਾਂ ਨੇ ਸਿੱਖ ਜਿਹੜੀ ਹੈਗੀ ਹੈ ਪਰੇਡ ਡੇ ਹੈ ਜਿਹੜਾ, ਉਹਦੇ ਤੇ ਵੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੇ ਇਹ ਖਾਲਿਸਤਾਨ ਦੇ ਨਾਅਰੇ ਲੱਗੇ ਸੀ, ਉਸ ਮਾਮਲੇ ਨੂੰ ਵੀ ਭਾਰਤ ਨੇ ਲਿਆ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ ਹੈ।
ਜੀ।
ਭਾਰਤ ਦਾ ਇਲਜ਼ਾਮ ਇਹ ਹੈ ਕਿ ਜਦੋਂ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਹਾਜ਼ਰ ਹੈ ਤੇ ਜਿਹੜੀ ਚੀਜ਼ ਕੈਨੇਡਾ ਦੇ ਵਿੱਚ ਭਾਰਤ ਦੇ ਵਿੱਚ ਜਿਹੜੀ ਚੀਜ਼ ਦੇ ਉੱਤੇ ਇਤਰਾਜ਼ ਕੀਤਾ ਜਾਂਦਾ ਹੈ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਜੇ ਵਾਰ-ਵਾਰ ਉਹਨੂੰ ਦੁਹਰਾਇਆ ਜਾਵੇ ਤੇ ਇਹਦਾ ਮਤਲਬ ਹੈ ਕਿ ਉਹ ਭਾਰਤ ਨੂੰ ਚਿੜਾਉਣ ਵਾਸਤੇ ਜਾਂ ਭਾਰਤ ਦੇ ਵਿੱਚ ਲਾਅ ਐਂਡ ਆਰਡਰ the problem create ਕਰਨ ਵਾਸਤੇ ਕਿਹਾ ਜਾਂਦਾ।
ਹੂੰ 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 ਹੂੰ
ਪਰ ਜੇ ਆਪਾਂ ਹੁਣ ਦੂਜੇ ਲੋਟ ਦੇਖੀਏ ਕਿ Punjab ਦੇ ਵਿੱਚ ਜਾਂ ਭਾਰਤ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਨਹੀਂ ਲੱਗਦੇ?
ਜੀ। ਲੱਗਦੇ।
ਜੇ ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਹੁਣ, ਚੋਣਾਂ ਦੇ ਵਿੱਚ ਭਾਵੇਂ ਉਹ ਇਸਤੇਮਾਲ ਨਾ ਕਰਨ, ਲੇਕਿਨ ਉਹਨਾਂ ਦਾ ਹਰ ਜਲਸਾ ਜਦੋਂ ਉਹ ਬੋਲਦੇ ਆ ਖਾਲਿਸਤਾਨ ਜਿੰਦਾਬਾਦ ਦੇ ਨਾਲ ਸ਼ੁਰੂ ਹੁੰਦਾ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਲ ਖਤਮ ਹੁੰਦਾ।
ਹੂੰ ਹੂੰ ਖਤਮ ਹੁੰਦਾ।
ਉਹ ਆਪ ਵੀ ਨਾਅਰਾ ਲਾਉਂਦੇ, ਉਹਨਾਂ ਦੇ ਜਿਹੜੇ ਫਾਲੋਅਰਸ ਆ ਉਹ ਵੀ ਨਾਅਰੇ ਦਾ ਜਵਾਬ ਨਾਅਰੇ 'ਚ ਦਿੰਦੇ ਆ, ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦਿੰਦੇ ਆ।
ਹੂੰ ਹੂੰ
ਔਰ ਇਹ ਗੱਲ ਜਿਹੜੀ ਹੈਗੀ ਇਹਦੀ ਇਜਾਜ਼ਤ ਦੇਸ਼ ਦੀ ਸੁਪਰੀਮ ਕੋਰਟ ਨੇ ਔਰ ਦੇਸ਼ ਦੀ ਜਿਹੜੀ ਹੈਗੀਆਂ ਹਾਈ ਕੋਰਟਾਂ ਨੇ ਉਹ ਦਿੱਤੀ ਹੋਈ ਹੈ।
ਜੀ।
ਸੋ ਮੇਰੇ ਖਿਆਲ ਮੁਤਾਬਕ ਇਹ ਮਾਮਲਾ ਜਿਹੜਾ ਹੈਗਾ ਕਾਫੀ ਮਹੱਤਵਪੂਰਨ ਹੈ। ਔਰ ਇਹਦੇ 'ਚ ਦਾਨੇਵਾਲੀਆ ਸਾਹਿਬ ਅੱਗੇ ਜਿਹੜੀ ਹੈਗੀ ਹੈ ਸਮੱਸਿਆ ਉਹ ਇਹ ਹੈ ਕਿ ਜਦੋਂ ਕੈਨੇਡਾ ਵਾਲੇ ਲੋਕ ਇਹ ਗੱਲ ਕਹਿੰਦੇ ਕਿ ਭਾਰਤੀ ਏਜੰਸੀਆਂ ਦੀ ਕਾਰਵਾਈ ਤੇ ਉਹਨੇ ਨਾਂ ਵੀ ਦੇ ਦਿੱਤਾ ਹੈ, ਤਾਂ ਉਹ ਤੋਂ ਬਾਅਦ ਤਾਂ ਅਸੀਂ ਕੈਨੇਡਾ ਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਸਨੱਬ ਕਰਦੇ ਹਾਂ ਕਿ ਜੀ ਇਹ ਗਲਤ ਕਰ ਰਹੇ ਹੈ, ਤੁਸੀਂ ਫਲਾਣਾ ਕਰ ਰਹੇ ਹੋ, ਧਮਕਾ ਕਰ ਰਹੇ ਹੋ।
ਹੂੰ ਹੂੰ ਜੀ।
ਲੇਕਿਨ ਜਦੋਂ ਗੁਰਪਤਵੰਤ ਸਿੰਘ ਪੰਨੂ ਦੇ ਮਾਮਲੇ ਦੇ ਉੱਤੇ ਅਮਰੀਕਨ ਏਜੰਸੀਆਂ ਜਾਂ ਅਮਰੀਕਨ ਪੁਲਿਸ ਕਹਿੰਦੀ ਹੈ ਕਿ ਜੀ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਕਤਲ ਕਰਨ ਦੀ ਸਾਜ਼ਿਸ਼ ਕੀਤੀ ਗਈ ਸੀ ਔਰ ਚੈੱਕ ਰਿਪਬਲਿਕ ਦੇ ਵਿੱਚ ਇੱਕ ਬੰਦੇ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ।
ਹੂੰ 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 ਜੀ।
ਉਹਨਾਂ ਨੇ ਕੁਝ ਉਹਨਾਂ ਲੋਕਾਂ ਦੇ ਨਾਂ ਵੀ ਦਿੱਤੇ ਜਿਹੜੇ ਪੈਸੇ ਲੈਣ ਤੇ ਦੇਣ ਦਾ ਕੰਮ ਕਰਦੇ ਸੀ, ਔਰ ਉਹਨਾਂ ਨੇ ਵੀ ਜਿਹੜੀ ਇਹ ਭਾਰਤ ਦੀਆਂ ਵੱਡੀਆਂ ਏਜੰਸੀਆਂ ਵੱਲ ਗੱਲ ਕੀਤੀ ਹੈ।
ਹੂੰ ਹੂੰ
ਉੱਥੇ ਭਾਰਤ ਦਾ ਰਵੱਈਆ ਜਿਹੜਾ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਨੈਗੇਟਿਵ ਨਹੀਂ, ਸਗੋਂ ਮੈਂ ਅਮਰੀਕਾ ਦੇ ਇੱਕ ਅਧਿਕਾਰੀ ਦਾ ਬਿਆਨ ਪੜ੍ਹ ਰਿਹਾ ਸੀ, ਉਹਨੇ ਇਹ ਗੱਲ ਕਹਿ ਦਿੱਤੀ ਹੈ ਕਿ ਭਾਰਤ ਸਾਨੂੰ ਕੋਆਪਰੇਟ ਕਰ ਰਿਹਾ ਹੈ, ਭਾਰਤ ਆਪਣੇ ਪੱਧਰ ਤੇ ਪੜਤਾਲ ਕਰ ਰਿਹਾ, ਜਾਂਚ ਕਰ ਰਿਹਾ ਔਰ ਸਾਨੂੰ ਕੋਆਪਰੇਟ ਕਰ ਰਿਹਾ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ
ਹੁਣ ਭਾਰਤ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਕੋਆਪਰੇਟ ਕਰਦਾ ਹੈ?
ਇਹ ਵੀ ਵੇਖਣ ਵਾਲੀ ਗੱਲ ਹੈ।
ਇਹ ਦਾਨੇਵਾਲੀਆ ਸਾਹਿਬ ਤੁਸੀਂ ਦੇਖੋ, ਜੇ ਨੇਪਾਲ ਵਾਲੇ ਮਾੜੀ ਮੋਟੀ ਗੱਲ ਕਰਨ ਤਾਂ ਡਾਂਗਾ ਚੱਕ ਕੇ ਭਾਰਤ ਵਾਲੇ ਪੈ ਜਾਂਦੇ ਆ ਵੀ ਤੁਹਾਡੀ ਕੀ ਗੱਲ ਹੈ।
ਬਿਲਕੁਲ ਪੈ ਜਾਂਦੇ।
ਪਰ ਜੇ ਚੀਨ ਸਾਡਾ ਰਕਬਾ ਹੜੱਪ ਲਏ ਤੇ ਰੌਲਾ ਪੈ ਜੇ ਆਪੋਜੀਸ਼ਨ ਕਹੇ ਰਕਬਾ ਹੜੱਪ ਲਿਆ, ਤੇ ਭਾਰਤ ਦੀ ਸਰਕਾਰ ਪਾਰਲੀਮੈਂਟ 'ਚ ਕਹਿ ਦਿੰਦੀ ਹੈ ਨਾ ਕਿਸੇ ਨੇ ਇੱਕ ਇੰਚ ਕਬਜ਼ਾਇਆ ਨਾ ਕਬਜ਼ਾ ਸਕਤਾ ਹੈ।
ਹਾਂਜੀ, ਨਾ ਨਾ ਉਂਗਲ ਦੱਬਿਆ ਤੇ ਨਾ ਉਂਗਲ ਦੇਵਾਂਗੇ। ਹੂੰ
ਉੱਥੇ ਉਹ ਕਹਿੰਦੇ ਨਹੀਂ, ਕਿਉਂਕਿ ਉੱਥੇ ਫਿਰ ਉਹ ਵੱਡੇ ਹੈ। ਇਹਦਾ ਮਤਲਬ ਹੈ ਕਿ ਉੱਥੇ ਕੋਆਪਰੇਟ ਕਰਦੇ ਅਸੀਂ, ਸਾਡੇ ਰਕਬੇ ਦੇ ਉੱਤੇ ਕਬਜ਼ਾ ਹੁੰਦਾ ਤਾਂ ਅਸੀਂ ਕੋਆਪਰੇਟ ਕਰਦੇ ਹਾਂ।
ਹੂੰ ਹੂੰ
ਦੂਜਾ, ਜੇ ਕੋਈ ਮਾੜੀ ਜਿਹੀ ਇਤਰਾਜ਼ ਕਰਦੇ ਵੀ ਤੁਸੀਂ ਸਾਡੇ ਵਾਲੇ ਪਾਸੇ ਵੜ ਗਏ, ਉਹਨਾਂ ਨੂੰ ਅਸੀਂ ਕਹਿੰਦੇ ਕਿ ਇਹ ਧੱਕਾ ਕਰਦੇ ਹੈ।
ਹੂੰ ਹੂੰ
ਸੇਮ ਪੋਜੀਸ਼ਨ ਜੇ ਆਪਾਂ ਪਾਕਿਸਤਾਨ ਦੀ ਵੀ ਗੱਲ ਕਰ ਰਹੇ ਹਾਂ, ਪਾਕਿਸਤਾਨ 'ਚੋਂ ਵੀ ਆਵਾਜ਼ਾਂ ਉੱਠ ਰਹੀਆਂ ਪੈ ਗਈਆਂ।
ਜੀ।
ਪਾਕਿਸਤਾਨ ਦੇ ਵਿੱਚ ਤਾਂ ਗੋਦੀ ਮੀਡੀਆ ਦੀ ਮਤਲਬ ਸਥਿਤੀ ਇਹ ਹੈ ਕਿ ਮਿਸਟਰ ਵਫਾਦ ਹੈ, ਉਹ ਮੇਰਾ ਖਿਆਲ ਹੈ ਵੀ ਉਹ ਵਿਦੇਸ਼ ਮੰਤਰੀ ਹੁੰਦੇ ਸੀ ਇਮਰਾਨ ਖਾਨ ਦੀ ਸਰਕਾਰ ਦੇ ਵਿੱਚ, ਤੇ ਉਹਨਾਂ ਨੇ ਇੱਕ ਗੱਲ ਕਹਿਤੀ।
ਹੂੰ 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 ਜੀ,
ਉਹ ਕਹਿੰਦੇ ਵੀ ਭਾਰਤ ਦੇ ਵਿੱਚ ਤਬਦੀਲੀ ਦੀ ਲੋੜ ਹੈ, ਔਰ ਰਾਹੁਲ ਗਾਂਧੀ ਬਾਰੇ ਉਹਨਾਂ ਨੇ ਕਹਿਤਾ ਕਿ ਚੰਗਾ ਲੀਡਰ ਹੈ ਔਰ ਜ਼ਰੂਰਤ ਹੈ ਕਿ ਉਹੋ ਜਿਹੇ ਲੀਡਰ ਕਾਮਯਾਬ ਹੋ ਜਾਣ।
ਚੰਗਾ ਲੀਡਰ ਹੈ, ਹੂੰ ਹੂੰ
ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕਹਿੰਦੇ ਦੇਖੋ ਜੀ, ਪਾਕਿਸਤਾਨ ਦੇ ਜਿਹੜੇ ਲੀਡਰ ਹੈ ਉਹ ਚਾਹੁੰਦੇ ਹੈ ਕਿ ਰਾਹੁਲ ਗਾਂਧੀ ਇੱਥੇ ਪ੍ਰਧਾਨ ਮੰਤਰੀ ਬਣੇ।
ਪ੍ਰਧਾਨ ਮੰਤਰੀ ਬਣੇ।
ਹਾਲਾਂ ਇਹ ਪਤਾ ਨਹੀਂ ਵੀ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਬਣਨਾ ਕਿ ਨਹੀਂ ਬਣਨਾ। ਉਹਨਾਂ ਨੇ ਸਾਫ਼ ਇਹ ਗੱਲ ਕਹਿ ਦਿੱਤਾ ਕਿ ਜਿਹੜੀ ਇਹ ਐਨਡੀਏ ਨੇ ਫੈਸਲਾ ਕਰਨਾ ਤੇ ਐਨਡੀਏ ਦਾ ਸਭ ਤੋਂ ਵੱਡਾ ਲੀਡਰ ਕੌਣ ਹੈ ਇਸ ਵੇਲੇ?
ਹੂੰ ਹੂੰ
ਸੌਰੀ, ਇੰਡੀਆ ਨੇ ਕਰਨਾ। ਇੰਡੀਆ ਦਾ ਜਿਹੜਾ ਸਭ ਤੋਂ ਵੱਡਾ ਲੀਡਰ ਆ ਤਜਰਬੇ ਦੇ ਲਿਹਾਜ਼ ਨਾਲ, ਉਮਰ ਦੇ ਲਿਹਾਜ਼ ਨਾਲ, ਆਲ ਇੰਡੀਆ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਹੈ ਉਹਦਾ ਮੱਲਿਕਾਰਜੁਨ ਖੜਗੇ।
ਹੂੰ ਹੂੰ
ਜੇ ਆਪਾਂ ਵੱਡੀ ਪਾਰਟੀ ਦੇਖੀਏ ਤੇ ਵੱਡੇ ਲੀਡਰ ਦੇ ਤੌਰ ਤੇ ਦੇਖੀਏ, ਵੱਡੀ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਦੇਖੀਏ, ਤਾਂ ਨਾ ਤਾਂ ਫਿਰ ਉਹ ਖੜਗੇ ਦਾ ਆਉਂਦਾ। ਸੋਨੀਆ ਗਾਂਧੀ ਵੇਲੇ ਵੀ ਸੋਨੀਆ ਗਾਂਧੀ ਨੂੰ ਜਿਹੜੀ ਕਾਂਗਰਸ ਪਾਰਟੀ ਦੀ ਪਾਰਲੀਮੈਂਟਰੀ ਪਾਰਟੀ ਉਹਨਾਂ ਦਾ ਲੀਡਰ ਚੁਣ ਲਿਆ ਸੀ, ਲੇਕਿਨ ਸੋਨੀਆ ਗਾਂਧੀ ਨੇ ਆਪ ਪਿਛਾਂਹ ਹਟ ਕੇ ਉਹਨੇ ਕਹਿਤਾ ਜੀ ਮਨਮੋਹਨ ਸਿੰਘ ਹੋਊਗਾ।
ਹੂੰ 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 ਮਨਮੋਹਨ ਸਿੰਘ ਹੋ ਗਏ।
ਮਨਮੋਹਨ ਸਿੰਘ ਇਹ ਪਤਾ ਨਹੀਂ ਕੌਣ ਹੋਵੇ, ਪਰ ਪ੍ਰਧਾਨ ਮੰਤਰੀ ਸਾਹਿਬ ਜਿਹੜੀ ਗੱਲ ਕਰਦੇ ਅਸਲ ਦੇ ਵਿੱਚ ਕਹਾਣੀ ਕੀ ਹੈ ਕਿ ਉੱਥੇ ਪਾਕਿਸਤਾਨ ਦੇ ਵਿੱਚ ਵੀ ਇਹ ਗੱਲਾਂ ਉੱਠ ਰਹੀਆਂ ਕਿ ਪਾਕਿਸਤਾਨ ਦੇ ਵਿੱਚ ਜਿਹੜੀਆਂ ਕੁਝ ਕਿਲਿੰਗਸ ਹੋਈਆਂ, ਉਹ ਕਿਲਿੰਗਸ ਜਿਹੜੀਆਂ ਹੋਈਆਂ ਉਹ ਭਾਰਤੀ ਏਜੰਸੀਆਂ ਦਾ ਕੰਮ ਹੈ।
ਹੂੰ ਹੂੰ ਜੀ, ਹੂੰ ਹੂੰ
ਸੋ ਇਹ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਜੇ ਇਹ ਤੁਹਾਡਾ ਕੈਨੇਡਾ ਹੋਵੇ ਜਾਂ ਪਾਕਿਸਤਾਨ ਹੋਵੇ, ਉੱਥੇ ਅਸੀਂ ਸਨੱਬ ਕਰਦੇ ਹਾਂ।
ਪਾਕਿਸਤਾਨ ਹੋਏ। ਹੂੰ
ਜੇ ਅਮਰੀਕਾ ਹੋਵੇ ਤੇ ਉੱਥੇ ਸਾਡੀ ਪੋਜੀਸ਼ਨ ਹੋਰ ਹੈ। ਇਹਦਾ ਮਤਲਬ ਹੈ ਕਿ ਚੀਨ ਵੇਲੇ ਜਮਾਂ ਹੀ ਹੋਰ ਹੈ ਕਿ ਚੀਨ ਤਾਂ ਗੁਆਂਢ ਦੇ ਵਿੱਚ ਪੈਂਦਾ।
ਚੀਨ ਵੇਲੇ ਜਮਾ ਹੀ ਹੋ ਰਿਹਾ।
ਔਰ ਦੂਜੇ ਪਾਸੇ ਆਪਾਂ ਦੇਖੀਏ ਤੇ ਜੇ ਅਮਰੀਕਾ ਵਾਲੇ ਕਹਿੰਦੇ ਕਿ ਥੋੜ੍ਹਾ ਜਿਹਾ ਮਤਲਬ ਭਾਰਤ ਦੇ ਵਿੱਚ ਜਿਹੜੀ ਹੈ ਲੋਕਤੰਤਰ ਦੇ ਉੱਤੇ ਕਿੰਤੂ ਪਰੰਤੂ ਕਰਦੇ ਹੈ, ਤੇ ਭਾਰਤ ਨਹੀਂ ਉਹਦਾ ਜਵਾਬ ਅਜੇ ਦਿੰਦਾ, ਉਹ ਤੋਂ ਪਹਿਲਾਂ ਰੂਸ ਬੋਲ ਪੈਂਦਾ।
ਹੂੰ ਹੂੰ
ਤੇ ਰੂਸ ਦੇ ਵਿੱਚੋਂ ਜਿਹੜਾ ਪੁਤਨ ਹੈ ਉਹਨੇ ਤਾਂ ਮੇਰਾ ਖਿਆਲ ਵੀ ਇੰਤਕਾਲ ਹੀ ਕਰਾ ਲਿਆ ਉਹਦੇ ਨਾਲ ਕਿ ਜਿੰਨੀ ਦੇਰ ਤੱਕ ਮੈਂ ਜਿਉਂਦਾ ਰਹੂੰਗਾ ਉਨੀ ਦੇਰ ਤੱਕ ਮੈਂ ਹੀ ਪ੍ਰੈਜ਼ੀਡੈਂਟ ਰਹੂੰਗਾ, ਕਿਉਂਕਿ ਜਿਹੋ ਜਿਹੇ ਉੱਥੇ ਹਾਲਾਤ ਹੈ, ਜੇ ਉਹ ਚੋਣਾਂ ਵੀ ਹੁੰਦੀਆਂ ਰਹਿਣ ਤੇ ਪ੍ਰੈਜ਼ੀਡੈਂਟ ਹੋਰ ਕੋਈ ਉੱਥੇ ਖੜਾ ਹੀ ਨਹੀਂ ਹੋ ਸਕਦਾ।
ਹੂੰ ਹੂੰ ਆ ਪੱਕਾ ਹੀ ਕਰਾ ਲਿਆ। ਹੂੰ ਹੂੰ
ਜੇ ਖੜਾ ਹੋ ਜੂ ਤਾਂ ਜਿੱਤ ਨਹੀਂ ਸਕਦਾ, ਤੇ ਜੇ ਮੁਕਾਬਲੇ 'ਚ ਹੋਇਆ ਤਾਂ ਉਹ ਜੇਲ੍ਹ 'ਚ ਹੋਊਗਾ, ਤੇ ਜੇ ਜੇਲ੍ਹ ਚਲਾ ਗਿਆ ਤਾਂ ਬਾਹਰ ਨਹੀਂ ਆਉਂਦਾ, ਤੇ ਫਿਰ ਉਹਨੇ ਖਤਮ ਹੀ ਹੋਣਾ।
ਜੀ, ਬਾਹਰ ਨਹੀਂ ਆਉਂਦਾ।
ਇਹ ਹਾਲਾਤ ਇਹੋ ਜਿਹੇ ਬਣ ਰਹੇ ਹੈ ਭਾਰਤ ਦੇ ਵਿੱਚ ਜੀ।
ਸੋ ਬਹੁਤ ਬਹੁਤ ਇਸ ਗੱਲ ਦੇ ਉੱਤੇ ਮੈਂ ਸਹਿਮਤੀ ਪ੍ਰਗਟਾਉਣਾ। ਸੋ ਇੱਕ ਬ੍ਰੇਕ ਲੈਂਦੇ, ਬ੍ਰੇਕ ਤੋਂ ਬਾਅਦ ਫਿਰ ਆ।
ਜੀ ਨਵੀਂ DD15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 on highway 401 ਔਰ exit 5 on QEW। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। 519 622।
0660 519-622-0660. QTL, because we care.
ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜੁਐਲਰੀ ਕਿੱਥੋਂ ਲੈਣੀ ਹੈ?
ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸ਼ੈਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Fort Avenue, South East, Kent.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਇਹਦਾ ਰਾਜ਼ ਹੈ Arlington fuel stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 3606526066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills. Phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh Travel Plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।
ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਜੇਕਰ ਤੁਸੀਂ ਕਿਸੇ ਤਰ੍ਹਾਂ ਦੇ ਵੀ ਐਡਵਰਟੀਜ਼ਮੈਂਟ ਕਰਾਉਣੀ ਚਾਹੁੰਦੇ ਹੋ, ਪੇਡ ਪ੍ਰਮੋਸ਼ਨ ਕਰਾਉਣੀ ਚਾਹੁੰਦੇ ਹੋ, ਸਾਡੇ ਨਾਲ 9780141741 ਤੇ ਸੰਪਰਕ ਕਰ ਸਕਦੇ ਹੋ। ਤੇ ਹੁਣ ਢਿੱਲੋਂ ਸਾਹਿਬ, ਗੱਲ ਕਰੀਏ ਬੈਂਸ ਭਰਾਵਾਂ ਦੀ। ਮੈਨੂੰ ਲੱਗਦਾ ਸਾਰਾ ਮੈਂ ਕੀ ਲੁਧਿਆਣਾ ਗਾਹ ਲਿਆ, ਤੇਰੇ ਵੰਗਾਂ ਮੇਚਣਾ ਆਈਆਂ।
ਮੇਰਾ ਖਿਆਲ ਹੈ ਸਾਰਾ ਹਿੰਦੁਸਤਾਨ ਹੀ ਗਾ ਲਿਆ, ਸਾਰਾ ਹਿੰਦੁਸਤਾਨ ਹੀ ਗਾ ਲਿਆ।
ਹੈਂ? ਹਾਂ।
ਤੇ ਖੱਟਿਆ ਕੀ ਤੇ ਕਮਾਇਆ ਕੀ, ਮੈਨੂੰ ਨਹੀਂ ਪਤਾ ਵੀ ਕੀ ਖੱਟਿਆ ਕਮਾਇਆ, ਦੋਨਾਂ ਤਰ੍ਹਾਂ ਨਹੀਂ, ਕਿਉਂਕਿ ਕਿਸੇ ਜ਼ਮਾਨੇ ਦੇ ਵਿੱਚ ਬੈਂਸਾਂ ਦੀ ਤੂਤੀ ਬੋਲਦੀ ਹੁੰਦੀ ਸੀ।
ਹੂੰ ਹੂੰ
ਤੇ ਬੈਂਸਾਂ ਦੀ ਜੇ ਆਪਾਂ ਜ਼ਿੰਦਗੀ ਦੀ ਸ਼ੁਰੂਆਤ, ਸਿਆਸੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ ਤੇ ਮੇਰੇ ਯਾਦ ਆਉਂਦੇ ਆ ਉਹ ਦਿਨ ਜਦੋਂ ਬਲਵਿੰਦਰ ਸਿੰਘ ਬੈਂਸ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਦੇ ਪ੍ਰਧਾਨ ਹੁੰਦੇ ਸੀ।
ਹੂੰ ਪ੍ਰਧਾਨ ਹੁੰਦਾ।
ਉੱਥੋਂ ਦੀ ਸ਼ੁਰੂਆਤ ਹੋਈ ਇਹਨਾਂ ਦੀ ਤੇ ਚਲਦਿਆਂ ਚਲਦਿਆਂ ਫਿਰ ਇਹ ਅਕਾਲੀ ਦਲ ਬਾਦਲ ਚ ਆ ਜਾਂਦੇ ਆ।
ਹੂੰ ਹੂੰ
ਅਕਾਲੀ ਦਲ ਬਾਦਲ ਦੇ ਵਿੱਚ ਆ ਕੇ ਫਿਰ ਜਿਹੜੀਆਂ ਇਹਨਾਂ ਨੇ ਕੀਰਤੀਮਾਨ ਸਥਾਪਿਤ ਕੀਤੇ,
ਤੇਲਗੀ ਭੁਲਾਤਾ,
ਉਹਦੇ ਵਿੱਚੋਂ ਤੇਲਗੀ ਕੀ ਭੁਲਾਤਾ, ਉਹਦੇ ਵਿੱਚੋਂ ਜਿਹੜੀ ਜਨਤਕ ਤੌਰ ਤੇ ਇੱਕ ਜਿਹੜਾ ਹੈਗਾ ਐਗਜ਼ੈਕਟਿਵ ਮੈਜਿਸਟ੍ਰੇਟ ਨੂੰ ਉਹਦੇ ਦਫ਼ਤਰ ਦੇ ਵਿੱਚੋਂ ਧੂਹ ਕੇ ਬਾਹਰ ਲਿਆਂਦਾ ਤੇ ਉਹਦਾ ਬੁਰੀ ਤਰ੍ਹਾਂ ਕੁਟਾਪਾ ਕੀਤਾ।
ਹੂੰ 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 ਜੀ।
ਤੇ ਹਾਲਾਤ ਉਦੋਂ ਕੀ ਸੀ ਕਿ ਵੇਲੇ ਦੇ ਅਫਸਰ ਜਿਹੜੇ ਇਹ ਕਹਿ ਰਹੇ ਸੀ ਵਾਰ-ਵਾਰ ਉਸ ਅਫਸਰ ਨੂੰ ਕਿ ਬੈਂਸ ਸਾਹਿਬ ਤੂੰ ਮਾਫੀ ਮੰਗ ਲਓ।
ਹੂੰ ਹੂੰ ਹੂੰ
ਉਹ ਕੁੱਟਿਆ ਵੀ ਗਿਆ ਤੇ ਉਹਦੀਆਂ ਲੱਤਾਂ ਬਾਹਾਂ ਵੀ ਤੋੜੀਆਂ ਗਈਆਂ ਤੇ ਉਹਨੂੰ ਕਿਹਾ ਗਿਆ ਕਿ ਤੁਸੀਂ ਮਾਫੀ ਮੰਗ ਲਓ।
ਤੋੜਤੇ।
ਹਾਲਾਤ ਇਹ ਸੀ। ਤੇ ਫਿਰ ਦਾਨੇਵਾਲੀਆ ਸਾਹਿਬ ਤੁਸੀਂ ਉਹ ਟਾਈਮ ਵੀ ਯਾਦ ਕਰ ਲਓ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਵੀ ਖੜੀ ਹੋਈ ਹੈ ਇਲੈਕਸ਼ਨ ਦੇ ਵਿੱਚ ਤੇ ਮੁਕਾਬਲਾ ਹੋਇਆ ਸੀ ਰਾਣੇ ਇੰਦਰ ਦੇ ਨਾਲ।
ਹੂੰ ਜੀ ਹੂੰ ਹੂੰ
ਇਲੈਕਸ਼ਨ ਵਾਲੇ ਦਿਨ ਤਲਵੰਡੀ ਹਲਕੇ ਦੇ ਵਿੱਚ ਫਿਰ ਬੂਮਾਨਸ ਬੂਮਾਨਸ ਕਰਦੀਆਂ ਜਿਵੇਂ ਧਾੜਾਂ ਪਹੁੰਚ ਗਈਆਂ ਸੀ, ਉਹ ਭੁੱਲ ਗਏ ਕਿ ਇਹ ਉਹ ਇਲਾਕਾ ਹੈ ਜਿਹੜੇ ਇਲਾਕੇ ਦੇ ਵਿੱਚ ਕਦੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ
ਜੀ। ਹੂੰ ਹੂੰ ਗੁਰੂ ਗ੍ਰੰਥ ਸਾਹਿਬ ਦੀ ਕੰਪਾਈਲਿੰਗ।
ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਵੀ ਕਰਵਾਇਆ ਸੀ ਤੇ ਉਹਨਾਂ ਨੇ ਪੜਾਅ ਵੀ ਇੱਥੇ ਕੀਤਾ ਸੀ 9 ਮਹੀਨੇ ਦੇ ਕਰੀਬ।
ਹੂੰ ਹੂੰ
ਤੇ ਇਸ ਇਲਾਕੇ ਨੂੰ ਜਿਹੜੀ ਪੌ ਹੈ ਉਹ ਪੌ ਜਿਹੜੀ ਹੈਗੀ ਹੈ ਬੜੀ ਹੋਰ ਹੀ ਕਿਸਮ ਦੀ ਹੈ, ਗੁਰੂਆਂ ਦੀ ਧਰਤੀ ਦੀ ਪੈਰਾਂ ਦੀ ਪੌ ਚੜੀ ਵੀ ਹੈ।
ਹੂੰ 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 ਹੂੰ
ਤੇ ਫਿਰ ਉਸ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੇ ਘੇਰਾ ਪਾ ਲਿਆ ਸੀ ਔਰ ਬਿਕਰਮ ਸਿੰਘ ਮਜੀਠੀਆ ਨੂੰ ਪਿੰਡ ਦੇ ਲੋਕਾਂ ਨੇ ਘੇਰਾ ਪਾ ਲਿਆ ਸੀ ਇੱਕ ਸਕੂਲ 'ਚ।
ਹੂੰ ਜੀ।
ਯਾਦ ਕਰੋ ਤੁਸੀਂ ਆਪਣੀਆਂ ਅੱਖਾਂ ਦੇ ਮੂਹਰੇ ਦ੍ਰਿਸ਼ ਲੈ ਕੇ ਆਓ, ਠੀਕ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਔਰ ਉਸ ਵੇਲੇ SSP ਤੇ DC ਖੜੇ ਮਿੰਨਤਾਂ ਕਰ ਰਹੇ ਸੀ। ਕਿਹਦੀਆਂ ਮਿੰਨਤਾਂ ਕਰ ਰਹੇ ਸੀ? ਜੀਤਮਿੰਦਰ ਸਿੱਧੂ ਦੀਆਂ, ਕਿ ਜੀ ਕਿਰਪਾ ਕਰਕੇ ਕੈਪਟਨ ਸਾਹਿਬ ਨੂੰ ਰੋਕੋ ਤੁਸੀਂ ਤੇ ਇਹਨਾਂ ਨੂੰ ਸਾਡੇ ਤੇ ਸਖਤੀ ਨਾ ਕਰੋ, ਇਹਨਾਂ ਨੂੰ ਮਤਲਬ ਜਿਹੜਾ ਹੈਗਾ ਅੰਦਰੋਂ ਕਢਵਾਇਆ ਜਾਵੇ।
ਜੀਤਮਿੰਦਰ ਸਿੱਧੂ ਦੀਆਂ। ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਨਹੀਂ ਕਢਵਾਇਆ ਜਾਵੇ ਤੇ ਉਨੀ ਦੇਰ ਤੱਕ ਬਿਕਰਮ ਸਿੰਘ ਮਜੀਠੀਆ ਨੂੰ ਅੰਦਰੋਂ ਨਹੀਂ ਸੀ ਕੱਢਿਆ ਜਿੰਨੀ ਦੇਰ ਤੱਕ FIR ਨਹੀਂ ਸੀ ਦਰਜ ਹੋਈ।
ਨਹੀਂ ਹੋਈ।
FIR ਦਰਜ ਹੋਈ ਸੀ 307 ਦੀ।
ਹੂੰ ਹੂੰ
ਦਾਨੇਵਾਲੀ ਸਾਹਿਬ ਉਦੋਂ ਸਿਮਰਨਜੀਤ ਸਿੰਘ ਬੈਂਸ ਕੌਣ ਸੀ, ਕਿੱਥੇ ਸੀ?
ਹੂੰ
ਉਦੋਂ ਤਲਵੰਡੀ ਦੇ ਇੰਚਾਰਜ ਸੀ ਵਿਧਾਨ ਸਭਾ ਹਲਕੇ ਦੇ ਬੀਬੀ ਹਰਸਿਮਰਤ ਬਾਦਲ ਕੋਲੋਂ।
ਜੀ, ਬਾਦਲ ਦੇ। ਹਾਂ।
ਤੇ ਬਾਅਦ ਦੇ ਵਿੱਚ ਉਹਨਾਂ ਦਾ ਬਿਆਨ ਲਿਖਿਆ ਗਿਆ ਸੀ ਤੇ ਉਹਨਾਂ ਦੇ ਬਿਆਨ ਦੇ ਵਿੱਚ ਫਿਰ ਜੀਤਮਿੰਦਰ ਸਿੱਧੂ ਨੂੰ 307 ਦੇ ਵਿੱਚ ਬੁੱਕ ਕੀਤਾ ਸੀ, ਇਨਵੋਲਵ ਕੀਤਾ ਸੀ।
ਹੂੰ ਹੂੰ ਇਨਵੋਲਵ ਕਰਤਾ ਸੀ ਪੁੱਠਾ,
ਇਹ ਵੱਖਰੀ ਗੱਲ ਹੈ ਬਾਅਦ ਦੇ ਵਿੱਚ ਇਹੋ ਜਿਹੇ ਕੇਸਾਂ ਦਾ ਬਣਦਾ ਕੁਛ ਨਹੀਂਗਾ, ਰਾਜੀਨਾਮੇ ਵੀ ਹੋ ਜਾਂਦੇ ਆ, ਫਿਰ ਅਫਸਰ ਵੀ ਮਤਲਬ ਜਿਹੜਾ ਨਜ਼ਰੀਆ ਬਦਲ ਲੈਂਦੇ, ਲੇਕਿਨ ਇਹ ਸਾਰਾ ਕੁਝ ਹੋਇਆ ਸੀ।
ਰਾਜੀਨਾਮੇ ਹੋ ਗਏ।
ਦੋ ਤਾਂ ਮਤਲਬ ਉਹਨਾਂ ਦੀਆਂ ਪ੍ਰਾਪਤੀਆਂ ਇਹ ਹੋ ਗਈਆਂ। ਤੀਜੀ ਪ੍ਰਾਪਤੀ ਫਿਰ ਉਹਦਾ ਤਾਂ ਨਾਂ ਹੀ ਨਹੀਂ ਲੈ ਸਕਦੇ ਆਪਾਂ, ਕਿਉਂਕਿ ਅਸੀਂ ਇੱਕ ਜ਼ਿੰਮੇਵਾਰ ਚੈਨਲ ਤੋਂ ਬੋਲਦੇ ਹਾਂ।
ਹੂੰ ਹੂੰ ਹੂੰ
ਕੀ ਕਰਤੂਤ ਕੀਤੀ ਸੀ, ਕਿਹੋ ਜਿਹੀ ਕਰਤੂਤ ਕੀਤੀ ਸੀ ਔਰ ਉਹਦੇ ਵਿੱਚ ਕਿੰਨਾ ਚਿਰ ਫਿਰ ਅੰਦਰ ਰਹਿਣਾ ਪਿਆ ਸੀ, ਇਹ ਸਾਰਾ ਕੁਝ ਹੈ।
ਅੰਦਰ ਰਹਿਣਾ ਪਿਆ,
ਹੁਣ ਇਹ ਤੋਂ ਬਾਅਦ ਦੇਖੀਏ ਤੇ ਪਾਰਟੀਆਂ ਵਾਲੀ ਗੱਲ ਵੀ ਮੈਂ ਜਿਵੇਂ ਦੇਖਦੇ ਪਾਰਟੀਆਂ ਕਿਹੋ ਜਿਹੀਆਂ ਗਾਤੀਆਂ ਵੀ ਪਹਿਲਾਂ ਅੰਮ੍ਰਿਤਸਰ ਅਕਾਲੀ ਦਲ 'ਚ, ਫਿਰ ਅਕਾਲੀ ਦਲ ਦੇ ਵਿੱਚ, ਫਿਰ ਇੱਕ ਆਪਦੀ ਪਾਰਟੀ ਬਣਾ ਲਈ, ਫਿਰ ਇੱਕ ਜਿਹੜੀ ਆਪਦੀ ਪਾਰਟੀ ਬਣਾ ਕੇ ਕੇਜਰੀਵਾਲ ਨਾਲ ਸਮਝੌਤਾ ਕਰ ਲਿਆ, ਫਿਰ ਇੱਕ ਪੀਪਲਜ਼ ਡੈਮੋਕ੍ਰੈਟਿਕ ਅਲਾਇੰਸ ਬਣਾ ਲਿਆ ਸੀ ਉਹਦੇ 'ਚ ਧਰਮਵੀਰ ਗਾਂਧੀ ਵੀ ਸੀ, ਉਹਦੇ ਵਿੱਚ ਆਪਣੇ ਤੁਹਾਡੇ ਖਹਿਰਾ ਸਾਹਿਬ ਵੀ ਸੀ।
ਸਮਝੌਤਾ ਕੀਤਾ। ਹੂੰ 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 ਹੂੰ
ਧਰਮਵੀਰ ਗਾਂਧੀ ਤੇ ਖਹਿਰਾ ਸਾਹਿਬ ਤਾਂ ਅੱਜ ਕੱਲ੍ਹ ਆਪਣੀ ਕਾਂਗਰਸ ਪਾਰਟੀ ਦੇ ਵਿੱਚ ਇਹ ਬਾਹਰ ਰਹਿ ਗਏ ਸੀ।
ਜੀ।
ਪਿਛਲੇ ਦਿਨਾਂ ਦੇ ਵਿੱਚ ਇਹ ਲੱਗਦਾ ਸੀ ਕਹਿੰਦੇ ਟਿਕਟ ਦਿਓ, ਦਿੱਲੀ ਬੈਠੇ ਰਹੇ ਸੀ ਪਰ ਟਿਕਟ ਵਾਲੀ ਗੱਲ ਨਹੀਂ ਬਣੀ।
ਹੂੰ ਹੂੰ ਜੀ।
ਮੇਰੇ ਖਿਆਲ ਦਾਨੇਵਾਲੀਆ ਸਾਹਿਬ ਫਿਰ ਹੁਣ ਸਮਝੌਤਾ ਹੀ ਕਰ ਲਿਆ ਹਾਲਾਤ ਨਾਲ ਵੀ ਚੱਲ ਕੋਈ ਨਹੀਂ, ਜੇ ਐਤਕੀ ਟਿਕਟ ਨਹੀਂ ਮਿਲੀ ਜੀ ਤੇ ਅਗਲੀ ਵਾਰੀ ਦੇ ਦਿਓ, 27 'ਚ ਦੇ ਦਿਓ।
ਹੂੰ ਹੂੰ ਜੀ। ਹੂੰ ਹੂੰ
ਤੇ ਕੱਲ੍ਹ ਉਹਨਾਂ ਨੇ ਦੋ ਮਾਂ ਭਰਾਵਾਂ ਨੇ ਜਿਹੜਾ ਦਿੱਲੀ ਜਾ ਕੇ ਰਾਹੁਲ ਗਾਂਧੀ ਨਾਲ ਪਹਿਲਾਂ ਮੁਲਾਕਾਤ ਕੀਤੀ, ਫਿਰ ਦਵਿੰਦਰ ਯਾਦਵ ਨੇ ਉਹਨਾਂ ਨੂੰ ਜਿਹੜਾ ਸ਼ਾਮਲ ਕਰਵਾ ਲਿਆ।
ਹੂੰ ਹੂੰ ਜੀ। ਹੂੰ ਹੂੰ
ਹੁਣ ਉਹਨਾਂ ਦੀ ਸ਼ਮੂਲੀਅਤ ਲੁਧਿਆਣੇ ਦੇ ਵੋਟਰਾਂ ਨੂੰ ਕਿਸ ਹੱਦ ਤੱਕ ਪ੍ਰਭਾਵਿਤ ਕਰਦੀ ਹੈ?
ਇਹ ਵੇਖਣ ਵਾਲੀ ਗੱਲ।
ਜੇ ਤਾਂ ਉਹਨਾਂ ਨੇ ਪੋਜ਼ਿਟਿਵਲੀ ਪ੍ਰਭਾਵਿਤ ਕੀਤਾ ਤਾਂ ਮੇਰਾ ਖਿਆਲ ਮੁਤਾਬਕ ਹੈ ਫਿਰ ਤਾਂ ਚਿੱਠੇ ਤਰ ਜਾਣਗੇ ਇਹਦੇ ਰਾਜੇ ਨਹੀਂ ਪੋਜ਼ਿਟਿਵਲੀ ਤਾਂ ਫਿਰ ਜੇ ਪੋਜ਼ਿਟਿਵਲੀ ਤਾਂ ਕੀਤਾ ਰਾਜੇ ਵੜਿੰਗ ਦੇ, ਤੇ ਜੇ ਉਹਨਾਂ ਨੇ ਸੋਚਿਆ ਵੀ ਬੰਦੇ ਕਿਹੋ ਜਿਹੇ ਆ ਗਏ ਕਾਂਗਰਸ ਪਾਰਟੀ 'ਚ, ਤੇ ਫਿਰ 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 ਕਿਸ਼ਤੀ ਇੱਧਰ ਡੁੱਬ ਕੇ ਤੇ ਫਿਰ ਜਿਹੜੇ ਚਿੱਠੇ ਤਰ ਜਾਣਗੇ ਬਿੱਟੂ ਦੇ ਵੀ ਟਾਲੇ ਤੇ ਉਹਦੇ ਵੀ ਆਪਣਾ ਕੀ ਹੈ ਪੱਪੀ ਪਰਾਸ਼ਰ ਦੇ ਵੀ, ਉਹਦੇ ਵੀ ਹੋ ਸਕਦੇ ਹੈ।
ਹੂੰ ਰਾਜੇ ਵੜਿੰਗ ਦੇ। ਹਾਂ, ਫਿਰ ਕਿਸ਼ਤੀ ਡੁੱਬ ਜੂ ਕਾਗਜ਼ ਦੀ, ਬਿੱਟੂ ਦੇ ਵੀ ਤਰ ਸਕਦੇ, ਪੱਪੀ ਪਰਾਸ਼ਰ ਦੇ ਵੀ।
ਪਰ ਸਵਾਲ ਇਹ ਪੈਦਾ ਹੁੰਦੇ ਆ ਵੀ ਤੁਸੀਂ ਸਿਆਸੀ ਪਾਰਟੀਆਂ ਦਾ ਕਿਰਦਾਰ ਵੀ ਦੇਖੋ ਕੀ ਹੈ।
ਹੂੰ ਹੂੰ
ਜਦੋਂ ਉਹ ਜਿਹੜਾ ਆਪਣਾ ਐਗਜ਼ੈਕਟਿਵ ਮੈਜਿਸਟ੍ਰੇਟ ਨੂੰ ਕੁੱਟ ਕਟਾਪਾ ਹੋ ਰਿਹਾ ਸੀ, ਸਾਰੀ ਕਾਂਗਰਸ ਚੀਕਾਂ ਮਾਰਦੀ ਸੀ, ਛੇਤੀ ਕਰੋ ਜੀ, ਕਾਰਵਾਈ ਕਰੋ, ਇਹਨਾਂ ਨੂੰ ਅਕਾਲੀ ਦਲ ਡਿਫੈਂਡ ਕਰਦੇ ਹੈ।
ਹੂੰ ਹੂੰ
ਅੱਜ ਉਹ ਬੜੇ ਮਾਣਯੋਗ ਬੰਦੇ ਬਣ ਗਏ, ਕਾਂਗਰਸ ਪਾਰਟੀ ਉਹਨਾਂ ਨੂੰ ਜੁਆਇਨ ਕਰਵਾ ਰਹੀ ਹੈ।
ਹੂੰ
ਹੁਣ ਇਹਦੇ 'ਚ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਜੀ ਦੇਖੋ ਹੁਣ ਇਹਨਾਂ ਪਾਰਟੀਆਂ 'ਚ ਕੌਣ ਚੰਗੀ ਤੇ ਕੌਣ ਮਾੜੀ, ਮੈਨੂੰ ਤਾਂ ਲੱਗਦੀ ਫਰਕ ਹੀ ਕੋਈ ਨਹੀਂ।
ਮਾੜੀ ਨਾ,
ਇਹਨਾਂ ਦੇ ਕੋਲੇ ਸਿਰਫ ਤੇ ਸਿਰਫ ਇੱਕੋ ਇੱਕ ਜਿਹੜਾ ਹੈਗਾ ਇਹਨਾਂ ਦਾ ਪੈਮਾਨਾ ਵਿਨੇਬਿਲਟੀ, ਵੀ ਜਿਹੜਾ ਬੰਦਾ ਜਿੱਦਾਂ ਉਹਨੂੰ ਲੈ ਲਓ ਜੀ।
ਬਿੰਨੇ ਬਿੱਟੀ, ਬਾਕੀ ਢੱਠੇ ਖੂਹ ਜਾਵੇ Punjab.
ਹਾਂਜੀ ਹਾਂਜੀ।
ਤੇ ਉਹ ਬਿੱਟੂ ਹੇਠਾਂ ਗੱਦਿਆਂ ਜਿਹੀਆਂ ਤੇ ਪਿਆ ਟੇਢਾ ਜਿਹਾ, ਜਿਵੇਂ ਕਵਿਤਾ ਜੀ ਲਿਖਦਾ ਹੁੰਦਾ, ਇਹੋ ਜਿਹੀਆਂ ਤਸਵੀਰਾਂ ਆ ਰਹੀਆਂ ਨੇ। ਤੇ ਕਹਿੰਦਾ ਮੈਂ ਭਰਾਵਾ ਕਰਜ਼ਾ ਕੁਰਜ਼ਾ ਚੱਕ ਕੇ ਮਸਾਂ 2 ਕਰੋੜ ਭਰਿਆ ਕੋਠੀ ਦਾ। ਹੁਣ ਉਹ 2 ਕਰੋੜ ਕਿਵੇਂ ਹੋ ਗਿਆ ਇਹ ਸਮਝ ਨਹੀਂ ਆਉਂਦੀ ਕਿ ਪਹਿਲਾਂ ਨਹੀਂ ਭਰਦਾ ਸੀ, ਬਿਜਲੀ ਪਾਣੀ ਛਕੀ ਗਿਆ ਸਰਕਾਰ ਦਾ।
ਨਹੀਂ ਦਾਨੇਵਾਲੀਆ ਸਾਹਿਬ, ਪਹਿਲੀ ਗੱਲ ਤਾਂ ਇਹ ਕਿ ਬਿੱਟੂ ਜੀ ਸਧਾਰਨ ਘਰ ਚੋਂ ਨਹੀਂ ਆਏ।
ਹੂੰ ਹੂੰ
ਜਦੋਂ ਪੈਦਾ ਹੋਏ ਉਦੋਂ ਉਹਨਾਂ ਦੇ ਪਰਿਵਾਰ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਬਹੁਤ ਵੱਡਾ ਰੁਤਬਾ ਸੀ। ਸਰਦਾਰ ਬੇਅੰਤ ਸਿੰਘ ਮੇਰਾ ਖਿਆਲ ਹੈ ਵੀ ਇਹਨਾਂ ਦੇ ਜਨਮ ਵੇਲੇ ਜਾਂ ਛੋਟੇ ਹੋਣਗੇ, ਸਿਆਸਤ ਦੇ ਵਿੱਚ ਆ ਗਏ ਸੀ।
ਜਨਮ ਵੇਲੇ ਤੋਂ ਸਿਆਸਤ ਚ ਆ ਗਏ ਸੀ।
ਸਿਆਸਤ ਦੇ ਵਿੱਚ ਨਹੀਂ ਆ ਗਏ, ਉਹ MLA ਵੀ ਬਣ ਗਏ ਸੀ, ਇੰਡੀਪੈਂਡੈਂਟ MLA ਵੀ ਬਣ ਗਏ ਸੀ, ਫਿਰ ਉਹ ਕਾਂਗਰਸ ਪਾਰਟੀ ਵੀ ਰਹੇ, ਉਹ ਫਿਰ PWD ਦੇ ਮਿਨਿਸਟਰ ਵੀ ਰਹੇ, ਫਿਰ ਉਹ ਮੁੱਖ ਮੰਤਰੀ ਵੀ ਬਣੇ।
ਹੂੰ ਹੂੰ ਜੀ।
ਔਰ ਉਹਨਾਂ ਦੇ ਮੁੱਖ ਮੰਤਰੀ ਹੁੰਦਿਆਂ ਹੀ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਹੈਗੀ ਚੜ੍ਹਾਈ ਹੋ ਗਈ ਸੀ।
ਹੂੰ ਹੂੰ
ਫਿਰ ਚਲੋ ਸਰਦਾਰ ਬੇਅੰਤ ਸਿੰਘ ਦਾ ਬੜਾ ਦਰਦਨਾਕ ਕਤਲ ਹੋ ਗਿਆ। ਉਸ ਕਤਲ ਤੋਂ ਬਾਅਦ ਇਹਨਾਂ ਦੇ ਦਾਦੀ ਜੀ ਨੂੰ ਫੁੱਲ ਟਾਈਮ ਜਿੰਨੀ ਦੇਰ ਤੱਕ ਵੀ ਉਹ ਜਿਉਂਦੇ ਰਹਿਣਗੇ ਉਨੀ ਦੇਰ ਤੱਕ ਕੈਬਨਿਟ ਦਾ ਰੁਤਬਾ ਵੀ ਦਿੱਤਾ, ਚੰਡੀਗੜ੍ਹ ਦੇ ਵਿੱਚ ਕੋਠੀ ਵੀ ਦਿੱਤੀ, ਸਿਕਿਉਰਿਟੀ ਵੀ ਦਿੱਤੀ।
ਹੂੰ ਕੈਬਨਿਟ ਦਾ ਰੁਤਬਾ ਦੇ। ਹੂੰ
ਉਹ ਤੋਂ ਬਾਅਦ ਇਹਨਾਂ ਦੇ ਤਾਇਆ ਜੀ ਸੀ ਕਿ ਚਾਚਾ ਜੀ ਤੇਜ ਪ੍ਰਕਾਸ਼ ਸਿੰਘ, ਉਹਨਾਂ ਨੂੰ ਚੱਕ ਕੇ ਜੀ ਵਜ਼ੀਰ ਵੀ ਬਣਾਤਾ, ਭੂਆ ਵੀ ਵਜ਼ੀਰ ਬਣਾਤੀ, ਫੁੱਫੜ ਨੂੰ ਜਿਹੜਾ ਖੇਡਾਂ ਦੇ ਮਹਿਕਮੇ ਦਾ ਡਾਇਰੈਕਟਰ ਲਾ ਦਿੱਤਾ ਲਾਤਾ।
ਵਜ਼ੀਰੀ ਬਣਾਤਾ। ਹੂੰ ਡਾਇਰੈਕਟਰ ਬਣਾਤਾ।
ਫਿਰ
ਮੈਂ ਕਹਿੰਦਾ ਭੂਆ ਫੁੱਫੜ ਐਨ ਬਹਿ ਜਾ ਬਹਿ ਜਾ ਕਰਾਤੀ ਜੀ ਸਾਰੀ।
ਹਾਂਜੀ, ਫਿਰ ਜਿਹੜਾ ਚਚੇਰਾ ਭਰਾ ਸੀ ਜਾਂ ਤਾਏ ਦਾ ਪੁੱਤ ਭਰਾ ਸੀ ਗੁਰਕੀਰਤ ਸਿੰਘ ਕੋਟਲੀ, ਉਹ ਵੀ MLA ਬਣ ਗਿਆ। ਤਿੰਨ ਵਾਰੀ ਇਹ MP ਬਣ ਗਏ। ਗਰੀਬ ਆ ਬੰਦਾ, ਇੰਨਾ ਗਰੀਬ ਆ ਵੀ ਫਿਰ ਗਰੀਬੀ ਦੀ ਵਜ੍ਹਾ ਕਾਰਨ ਵਾਸਤਾ ਪਾਇਆ ਜੀ, ਗਰੀਬ ਆ ਅਸੀਂ ਤਾਂ, ਦਾਦਾ ਸਾਡਾ ਮਾਰਤਾ ਸੀ ਤੇ ਮੇਰੇ ਭਰਾ ਨੂੰ ਵੀ DSP ਭਰਤੀ ਕਰ ਲਓ।
ਅੱਛਾ ਜੀ। ਹੂੰ।
ਜਾਂਦੇ ਜਾਂਦੇ ਕੈਪਟਨ ਅਮਰਿੰਦਰ ਸਿੰਘ ਤੋਂ ਉਹ ਵੀ ਭਰਤੀ ਕਰਵਾ ਲਿਆ, ਉਹਨੂੰ ਵੀ ਭਰਤੀ ਕਰਵਾ ਲਿਆ।
ਉਹ ਵੀ ਕਰਵਾ ਲਿਆ।
ਅਗਲੀ ਗੱਲ ਦਾਨੇ ਵਾਲੀ ਸਾਹਿਬ ਜਿਹੜੀ ਹੁਣ ਹੁੰਦੀ ਹੈ, ਕਹਿੰਦੇ ਜੀ ਹਰ ਪਾਰਲੀਮੈਂਟ ਦੇ ਮੈਂਬਰ ਨੂੰ ਦਿੱਲੀ ਇੱਕ ਫਲੈਟ ਮਿਲਦਾ ਹੈ, ਤੇ ਜਿਹੜਾ ਜਿਵੇਂ ਜਿਵੇਂ ਸੀਨੀਅਰਟੀ ਬਣ ਜਾਂਦੀ ਫਲੈਟ ਤੋਂ ਬਾਅਦ ਫਿਰ ਕੋਠੀ ਮਿਲ ਜਾਂਦੀ, ਫਿਰ ਵੱਡੀਆਂ ਕੋਠੀਆਂ ਮਿਲ ਜਾਂਦੀਆਂ।
ਮਿਲਦਾ ਜੀ। ਕੋਠੀਆਂ ਹੁੰਦੀਆਂ ਜਾਂਦੀਆਂ। ਹੂੰ ਹੂੰ
ਪਤਾ ਨਹੀਂ ਕਿੱਲੇ ਵਾਲੀ ਹੋਊਗੀ ਕਿ 2 ਕਿੱਲੇ ਵਾਲੀ ਕੋਠੀ ਹੋਊਗੀ, ਮੈਂ ਤਾਂ ਕਦੇ ਦੇਖੀ ਨਹੀਂ।
ਹੂੰ।
ਪਰ ਜੇ ਆਪਾਂ ਦੇਖੀਏ ਬਾਕੀ MP ਦੇ ਮੁਕਾਬਲੇ ਤਾਂ ਕੋਠੀ ਵੱਡੀ ਹੋਊ।
ਵੱਡੀ ਇਹ ਤਾਂ ਜੀ ਬਹੁਤ ਵੱਡੀ ਕੋਠੀ ਹੈ, ਲੁਧਿਆਣੇ ਦਾ ਸਭ ਤੋਂ ਪ੍ਰਾਈਮ।
ਹਾਂ, ਨਹੀਂ, ਉਹ ਦਿੱਲੀ ਵਾਲੀ ਦੀ ਗੱਲ, ਦਿੱਲੀ ਵਾਲੀ ਦੀ ਗੱਲ।
ਦਿੱਲੀ ਵਾਲੀ। ਅੱਛਾ।
ਦਿੱਲੀ ਵਾਲੀ ਤੋਂ ਬਾਅਦ ਫਿਰ ਚੰਡੀਗੜ੍ਹ ਵੀ ਇੱਕ ਕੋਠੀ ਹੈ ਜੀ, ਉਹ ਵੀ ਪਰਿਵਾਰ ਕੋਲੇ ਸੀ।
ਹੂੰ ਹੂੰ
ਫਿਰ ਕਹਿੰਦੇ ਲੁਧਿਆਣੇ ਵੀ ਕੋਠੀ ਦਿੱਤੀ ਇੱਕ।
ਜੀ।
ਲੁਧਿਆਣੇ ਵਾਲੀ ਕੋਠੀ ਦੀ ਕੋਈ ਅਲਾਟਮੈਂਟ ਹੋਈ ਨਹੀਂ, ਬਗੈਰ ਅਲਾਟਮੈਂਟ ਤੋਂ ਸੀ ਉਹ।
ਅੱਛਾ, ਅਲਾਟਮੈਂਟ ਹੀ ਨਹੀਂ ਸੀ।
ਹੁਣ ਜਿਹੜੀ ਅਲਾਟਮੈਂਟ ਨਹੀਂ ਹੋਈ, ਅਲਾਟਮੈਂਟ ਤੋਂ ਬਾਅਦ MP ਸਾਹਿਬ ਇੱਥੇ ਰਹਿੰਦੇ ਹੋਏ ਲੁਧਿਆਣੇ ਰਹਿੰਦੇ ਰਹੇ ਆ, ਘਰ ਤਾਂ ਉਹਨਾਂ ਦਾ ਕੋਟਲੀ ਆ, ਉੱਥੇ ਵੀ ਜ਼ਰੂਰ ਉਹਨਾਂ ਦਾ ਹੋਊਗਾ ਘਰ ਵਗੈਰਾ।
ਹੋਊਗਾ ਸਾਰਾ ਕੁਝ। ਹੂੰ ਹੂੰ
ਚਲੋ ਜ਼ਮੀਨ ਜਾਇਦਾਦ ਜੇ ਉੱਥੇ ਹੈ, ਨਾ ਕਦੇ ਕਿਸੇ ਨੇ ਕਿਰਾਇਆ ਮੰਗਿਆ ਤੇ ਨਾ ਕਿਸੇ ਨੇ ਦਿੱਤਾ ਹੈ।
ਹੂੰ ਹੂੰ
ਤੇ ਫਿਰ ਉਦੋਂ ਬਾਅਦ ਇਲੈਕਸ਼ਨ 14 ਵਾਲੀ ਵੀ ਹੋ ਗਈ ਜੀ, ਇਲੈਕਸ਼ਨ 19 ਵਾਲੀ ਵੀ ਹੋ ਗਈ, ਤੇ ਪਿਛਲੀ ਜਿਹੜੀ ਹੈਗੀ ਤਿੰਨ ਵਾਰੀ ਬਣ ਗਏ ਉਹ, ਮੇਰੇ ਖਿਆਲ 9 ਚ ਵੀ ਬਣ ਗਏ ਸੀ, 9, 14 ਤੇ 19, 23, ਤਿੰਨ ਵਾਰੀ MP ਬਣ ਗਏ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਕਿਸੇ ਨੇ ਉਦੋਂ ਕਿਉਂ ਨਹੀਂ ਫਿਰ ਉਹਨੂੰ ਕਿਹਾ ਵੀ ਭਾਈ NOC ਦਿਖਾ?
NOC ਦਿਖਾ। ਹਾਂ, ਇਹ ਵੀ ਇੱਕ ਬਹੁਤ ਵੱਡੀ ਗੱਲ ਆ।
ਉਹ ਹਾਂ, ਨਜਾਇਜ਼ ਕਬਜ਼ਾ ਜੇ ਸੀ ਤੇ ਨਜਾਇਜ਼ ਕਬਜ਼ੇ 'ਚ ਕਿਵੇਂ ਬੈਠੇ ਰਹੇ?
ਹੂੰ ਹੂੰ
ਹੁਣ ਕਹਿੰਦੇ ਆ ਕੇ ਜੀ ਉਹਨਾਂ ਨੂੰ ਨਜਾਇਜ਼ ਕਬਜ਼ੇ ਵਾਲੀ ਕਹਿੰਦੇ ਜੀ ਪੈਸੇ ਭਰੋ।
ਹੂੰ ਹੂੰ
ਤੇ ਜਦੋਂ ਉਹਨਾਂ ਨੇ ਕਿਹਾ ਨਜਾਇਜ਼ ਕਬਜ਼ੇ ਵਾਲੇ ਪੈਸੇ ਵੀ ਡਾਢੇ ਹੁੰਦੇ ਆ, ਤੇ ਦਾਨੇ ਵਾਲੀਆ ਸਾਹਿਬ ਹਿਸਾਬ ਕਿਤਾਬ ਲਾ ਕਹਿੰਦੇ 1 ਲੱਖ ਤੇ 1 ਕਰੋੜ ਤੇ 88, 188 ਲੱਖ ਜਾਂ 184 ਲੱਖ ਬਣ ਗਿਆ, 2 ਕਰੋੜ ਦੇ ਨੇੜੇ ਵੱਜ ਗਿਆ।
ਹਾਂ, 1 ਕਰੋੜ ਦੇ 2 ਕਰੋੜ ਨੇੜੇ ਪਹੁੰਚ ਗਿਆ।
ਉਹ ਕਹਿੰਦੇ ਵੀ ਦਿਓ, ਫਿਰ ਪਤਾ ਲੱਗ ਗਿਆ ਵੀ ਜੇ ਆਪਾਂ ਨੂੰ ਨੋਟਿਸ ਦਿੱਤਾ ਵੀ ਤਾਂ ਨੋਮੀਨੇਸ਼ਨ ਨੇ, ਹਾਂ ਵੀ ਹਾਂ ਬਿਲਕੁਲ, ਇਹ ਵੀ ਨੋਮੀਨੇਸ਼ਨ ਰੁਕ ਜਾਣੀ ਹੈ।
ਹੂੰ ਹੂੰ ਇਹਦਾ ਚੁੱਲ੍ਹੇ ਟੈਕਸ ਤੇ ਨੋਮੀਨੇਸ਼ਨ ਰੋਕ ਲੈਂਦੇ 5 ਰੁਪਈਆਂ ਪਿੱਛੇ।
ਫਿਰ ਕਹਿੰਦੇ ਰਾਤੇ ਰਾਤ ਪੈਸੇ ਦਾ ਪ੍ਰਬੰਧ ਕੀਤਾ। ਫਿਰ ਉਹ ਲਾਈਵ ਹੋਏ, ਲਾਈਵ ਹੋ ਕੇ ਕਹਿੰਦੇ ਦੇਖੋ ਜੀ, ਕਹਿੰਦੇ ਥੋੜ੍ਹੀ ਜਿਹੀ ਜ਼ਮੀਨ ਸੀ, ਮੈਂ ਆਪਦੇ ਜਵਾਕਾਂ ਵਾਸਤੇ ਰੱਖੀ ਸੀ, ਉਹ ਵੀ ਕਹਿੰਦੇ ਮੈਨੂੰ ਕਿਸੇ ਨਾਲ ਗਹਿਣੇ ਕਰਨੀ ਪੈ ਗਈ, ਮੈਂ ਤਾਂ ਆਪਣਾ ਕਰਜ਼ਾ ਵੀ ਚੁੱਕ ਲਿਆ।
ਹੂੰ
ਦਾਨੇ ਵਾਲੀਆ ਸਾਹਿਬ ਇੰਨਾ ਗਰੀਬ ਬੰਦਾ ਹੋਵੇ ਵੀ ਰਾਤੇ ਰਾਤ 2 ਕਰੋੜ ਰੁਪਈਆ ਇਕੱਠਾ ਕਰ ਲਏ।
2 ਕਰੋੜ ਤਾਂ ਇਕੱਠਾ ਕਰ ਲਿਆ, ਇਦੋਂ ਮੈਨੂੰ ਸਾਨੂੰ ਬਣਾ ਦੇਵੇ ਉਹ ਜ਼ਿਆਦਾ।
ਐਦੂ ਤਾਂ ਗਰੀਬ ਯਾਰ ਮੈਨੂੰ ਇਹੋ ਜਿਹੀ ਗਰੀਬ, ਸਾਨੂੰ ਤਾਂ ਇਹੋ ਜਿਹੀ ਗਰੀਬ, ਜੇ ਰੱਬਾ ਤੇਰੇ 'ਚ ਕੋਈ ਰੱਬ ਰੁੱਬ ਹੈਗਾ ਤਾਂ ਸਾਨੂੰ ਇਹੋ ਜਿਹੀ ਗਰੀਬੀ ਦੇ ਦੇ ਵੀ ਅਸੀਂ ਇੰਨੇ ਕੁ ਕਾਬਲ ਹੋ ਜਾਈਏ ਵੀ ਰਾਤ ਨੂੰ 100 ਲੱਖ ਰੁਪਈਆ ਇਕੱਠਾ ਹੋ ਜੇ, ਦਿਨ ਚੜ੍ਹਦੇ ਨੂੰ ਮੈਂ ਰਾਜੇ ਵੜਿੰਗ ਨੇ ਦੀ ਡਿਮਾਂਡ ਵੀ ਕਰਨੀ, ਉਹਦਾ ਪੜਤਾਲ ਕਰੋ ਵੀ ਐਡੀ ਛੇਤੀ ਇਹ ਪੈਸਾ ਇਕੱਠਾ ਕਿਵੇਂ ਹੋ ਗਿਆ।
ਹੂੰ ਹਾਂ। ਅੱਛਾ ਜੀ। ਹਾਂ, ਕਿਵੇਂ ਹੋ ਗਿਆ?
ਗੱਲ ਰਾਜੇ ਵੜਿੰਗ ਦੀ 100% ਸਹੀ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ।
ਹੂੰ
ਲਓ ਜੀ ਹੁਣ ਸਾਰਾ ਕੁਝ ਹੋ ਗਿਆ। ਫਿਰ ਉਹ ਲਾਈਵ ਹੋ ਗਏ, ਕਹਿੰਦੇ ਵੀ ਕੱਲ੍ਹ ਹੀ BJP ਵਾਲੇ ਆਪਣੇ ਆਪ ਵਾਲੇ ਤੇ ਕਾਂਗਰਸ ਵਾਲੇ ਰਲੇ ਵੇ, ਇਹ ਕਹਿੰਦੇ ਮੇਰੇ ਨਾਲ ਨੋਮੀਨੇਸ਼ਨ ਪੇਪਰ ਰੱਦ ਕਰਵਾਉਣਗੇ, ਤੇ ਮੈਨੂੰ ਕਹਿੰਦੇ ਜੀ ਜਿਹੜੀ ਉਹ ਹੁੰਦੀ ਹੈ NOC, no objection certificate ਜਾਂ ਨੋ ਡਿਊ ਸਰਟੀਫਿਕੇਟ, ਉਹ ਕਹਿੰਦੇ ਮੈਨੂੰ ਦਿੱਤਾ ਹੀ ਨਹੀਂ।
ਹੂੰ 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 ਹੂੰ
ਉਹਨਾਂ ਨੇ ਜੀ ਹੁਣ ਇਲੈਕਸ਼ਨ ਕਮਿਸ਼ਨ ਕੋਲ ਸ਼ਿਕਾਇਤ ਕਰਤੀ ਨਗਰ ਨਿਗਮ ਦੇ ਕਮਿਸ਼ਨਰ ਦੀ, ਤੇ ਇਲੈਕਸ਼ਨ ਕਮਿਸ਼ਨ ਨੇ ਫਿਰ ਵੇਖੋ ਜੀ ਤੇਜ਼ੀ ਕਿੱਡੀ ਦਿਖਾਈ ਹੈ ਤੁਸੀਂ, ਅਸੀਂ ਅਰਜ਼ੀ ਪਾ ਦਈਏ ਵੀ ਇੱਥੇ ਨਿਯਮਾਂ ਦੀ ਉਲੰਘਣਾ ਹੋ ਰਹੀ ਹੈ, ਕੋਈ ਬੌਦਰ ਹੀ ਨਹੀਂ ਕਰਦਾ, ਮਹੀਨਿਆਂ ਬਾਅਦ ਟਾਈਮ ਟੱਪ ਜਾਂਦਾ ਹੈ।
ਹੂੰ ਹੂੰ ਹਾਂ। ਹੂੰ ਹੂੰ
ਉਧਰ ਬਿੱਟੂ ਜੀ ਨੇ ਮਤਲਬ ਸ਼ਿਕਾਇਤ ਪਾਈ ਤੇ ਨਾਲ ਦੀ ਨਾਲ ਹੀ ਇਲੈਕਸ਼ਨ ਕਮਿਸ਼ਨ ਹੋ ਗਿਆ ਐਕਟਿਵ ਨਾ, ਤੇ ਕਹਿੰਦੇ ਜਵਾਬ ਮੰਗਿਆ ਸੂਬੇ ਭੇੜ ਤਿੰਗੇ ਛਤਰਾ, ਸ਼ਿਕਾਇਤ ਕਰਦਾ ਹੋ ਉਹਦੀ ਆਪਣੇ ਦੀ ਕਮਿਸ਼ਨਰ ਦੀ, ਤੇ ਜਵਾਬ ਕੀ ਤੋਂ ਮੰਗ ਰਹੇ ਹੈ ਚੀਫ ਇਲੈਕਟਰਲ ਆਫੀਸਰ ਸਾਹਿਬ?
ਕਹਿੰਦਾ ਲਿਆ ਵੀ। ਹੂੰ ਹੂੰ
Principal secretary to local bodies, local bodies the principal secretary ਨੂੰ ਕਹਿੰਦੇ ਤੂੰ ਜਵਾਬ ਦੇ।
ਹੂੰ ਉਹ ਕਿਉਂ ਦੇਊਗਾ?
ਉਹ ਫਿਰ ਉਹਨੂੰ ਵੀ ਤੂੰ ਪੁੱਛ ਥੱਲਿਓ, ਦਬਕਾ ਮਾਰ ਵੀ ਭਾਈ ਇਹਨੂੰ ਨੋ ਡਿਊ ਸਰਟੀਫਿਕੇਟ ਆ ਜਿਹੜਾ ਉਹ ਦਿਓ ਛੇਤੀ।
ਅੱਛਾ, ਹਾਂ, ਹੂੰ
ਇੱਥੇ ਆ ਹੁਣ ਇੰਨੇ ਗਰੀਬ ਬੰਦੇ ਦੇ ਤੇ ਮਤਲਬ ਜੇ ਇੰਨਾ ਹਰਕਤ ਦੇ ਵਿੱਚ ਚੋਣ ਕਮਿਸ਼ਨ ਵੀ ਆ ਜੇ, ਦੂਜੇ ਪਾਸੇ ਕਾਂਗਰਸ ਪਾਰਟੀ ਤੇ ਵਿਰੋਧੀ ਧਿਰਾਂ ਬਾਕੀਆਂ ਮਿਲ ਕੇ ਵਾਰ-ਵਾਰ ਇਹ ਬੇਨਤੀ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਸਾਨੂੰ ਟਾਈਮ ਦੇ ਦਿਓ, ਉਹਨਾਂ ਨੂੰ ਮਿਲਦਾ ਟਾਈਮ ਨਹੀਂ ਮਿਲਦਾ,
ਹੂੰ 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 ਨਾਲੇ ਸੈਚਰਡੇ ਸੰਡੇ ਨੂੰ ਜੀ, ਸੈਚਰਡੇ ਸੰਡੇ ਨੂੰ ਵੀ ਪੈਸੇ ਜਮ੍ਹਾਂ ਹੋ ਗਏ, ਫਿਰ ਏਡੀ ਵੱਡੀ ਗੱਲ ਹੈ।
ਸਾਰਾ ਕੁਝ ਹੀ ਹੋ ਜਾਂਦਾ ਜੀ। ਗੱਲ ਤਾਂ ਵੱਡੀ। ਚਲੋ ਸ਼ੁਕਰੀਆ ਜੀ, ਮਿਹਰਬਾਨੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਫਿਲਹਾਲ ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ, ਜੁੜੇ ਰਹੋ Radio Punjab Today ਦੇ ਨਾਲ।